ਹਾਂਜੀ, ਸਤਿ ਸ੍ਰੀ ਅਕਾਲ ਵੀਰੋ। ਸੋ ਅੱਜ ਸਵੇਰ ਦਾ ਸਮਾਂ ਹੈਗਾ, ਕਰੀਬ ਸਵੇਰ ਦੇ 5 ਵਜੇ ਹੋਏ ਨੇ। ਹਲਕੀ ਹਲਕੀ ਮੱਠੀ ਮੱਠੀ ਧੁੰਦ ਹੈਗੀ ਤੇ ਠੰਡ ਤਾਂ ਤੁਹਾਨੂੰ ਪਤਾ ਪੂਰੇ ਜ਼ੋਰ ਦੀ ਹੋਈ ਹੈ। ਸੋ ਅੱਜ ਜਾ ਰਹੇ ਸੀ ਹਿਮਾਚਲ ਮਨਾਲੀ ਨੂੰ। ਤੁਹਾਨੂੰ ਅੱਜ ਸਫ਼ਰ ਦੇ ਜਿਹੜੇ ਥੋੜੇ ਵੇਰਵੇ ਨੇ, ਉਹ ਤੁਹਾਡੇ ਨਾਲ ਸਾਂਝੇ ਕਰਾਂਗੇ। 5 ਕੁ ਵਜੇ ਅਸੀਂ ਚੱਲੇ ਹਾਂ ਪਿੰਡ ਤੋਂ, ਮੈਂ ਤੇ ਮੇਰਾ ਸਾਥੀ ਗੋਲਡੀ, ਤੇ ਜਿਹੜਾ ਸਫ਼ਰ ਹੈਗਾ 366 ਕਿਲੋਮੀਟਰ ਇੱਥੋਂ ਪਿੰਡ ਤੋਂ ਮਨਾਲੀ ਦਾ। ਦੇਖੋ ਤੁਸੀਂ ਆਨੰਦ ਸੜਕ ਦਾ, ਸਵੇਰ ਦਾ ਸਮਾਂ, ਬਿਲਕੁਲ ਸੜਕ ਖਾਲੀ ਹੈ। ਸੋ ਤੁਹਾਨੂੰ ਅੱਜ ਦਿਖਾਵਾਂਗੇ ਵੀ ਜਿਹੜਾ ਰਸਤਾ ਹੈਗਾ ਇਹ ਮਨਾਲੀ ਦਾ, ਕਿਉਂਕਿ ਟੂਰ ਟਰੈਵਲਿੰਗ ਲਈ ਤੇ ਹੋਰ ਜਿਹੜੇ ਪਿਕਨਿਕ ਵਗੈਰਾ ਮਨਾਉਣ ਲਈ ਜਾਂਦੇ ਨੇ ਪੰਜਾਬੀ ਖਾਸ ਕਰਕੇ, ਉਹਨਾਂ ਨੂੰ ਦੱਸਾਂਗੇ, ਅੱਜ ਦਿਖਾਵਾਂਗੇ ਵੀ ਕਿਸ ਤਰ੍ਹਾਂ ਦੇ ਜਿਹੜੇ ਰਾਹ ਰਸਤੇ ਨੇ। ਇੱਕ ਜਾਣਕਾਰੀ ਤੁਹਾਡੇ ਨਾਲ ਹੋਰ ਸਾਂਝੀ ਕਰ ਦਈਏ, ਜਦੋਂ ਵੀ ਤੁਸੀਂ ਆਉਣਾ ਹੈ, ਦਿੜਬਾ ਸਾਈਡ ਦੀ ਗੱਲ ਕਰੀਏ ਖਾਸ ਕਰਕੇ, ਤਾਂ ਵਾਇਆ ਸਮਾਣਾ ਪਟਿਆਲਾ ਹੋਣ ਦੀ ਬਜਾਏ ਤੁਸੀਂ ਜਿਹੜਾ ਰਸਤਾ ਹੈਗਾ ਭਵਾਨੀਗੜ੍ਹ ਦਾ ਰੱਖ ਸਕਦੇ ਹੋਗੇ, ਕਿਉਂਕਿ ਉਧਰ ਕਾਲਾ ਝਾੜ ਤੇ ਟੋਲ ਤਾਂ ਜ਼ਰੂਰ ਪੈਂਦਾ ਹੈਗਾ 100 ਰੁਪਏ ਦਾ ਸਾਈ ਦਾ ਇੱਕ ਸਾਈਡ ਦਾ, ਪਰ ਉਹ ਰੋਡ ਬਹੁਤ ਵਧੀਆ। ਇੱਧਰ ਜਿੱਥੇ ਜਿਵੇਂ ਹੁਣ ਸਵੇਰ ਵੇਲੇ ਵੀ ਦੇਖੋ, ਜਿੱਥੇ ਟ੍ਰੈਫਿਕ ਬਹੁਤ ਹੈਗੀ ਇਸ ਰੋਡ ਦੇ ਉੱਪਰ, ਤਾਂ ਇਹ ਰੋਡ ਟੁੱਟ ਵੀ ਰਿਹਾ ਹੈਗਾ, ਮੰਨ ਲਓ ਉਖਲੀਆਂ ਇਸ ਤਰ੍ਹਾਂ ਦੀਆਂ ਸਖਤ ਉਖਲੀਆਂ ਨੇ ਜਿਹੜੀਆਂ ਰਾਤ ਦੇ ਹਨੇਰੇ ਵਿੱਚ ਘੱਟ ਦਿਖਦੀਆਂ ਨੇ। ਸੜਕ ਥੋੜੀ ਜਿਹੀ ਖਰਾਬ ਹੈ ਜੇਕਰ ਅੱਜ ਦੀ ਆਪਾਂ ਗੱਲ ਕਰੀਏ, 6 ਫਰਵਰੀ ਦੀ ਗੱਲ ਕਰਦੇ ਹਾਂ ਆਪਾਂ 2025 ਦੀ। ਸੋ ਇਹ ਇੱਕ ਜਾਣਕਾਰੀ ਸੀ ਵੀ ਉਹ ਰਸਤੇ ਆ ਸਕਦੇ ਹੋ ਤੁਸੀਂ, ਉਹ ਰਸਤਾ ਇਸ ਦੀ ਬਜਾਏ ਜ਼ਿਆਦਾ ਵਧੀਆ, ਪਰ ਟੋਲ ਜ਼ਰੂਰ ਪੈਂਦਾ ਉਸ ਰਸਤੇ ਤੇ। ਇਹਦੇ ਤੋਂ ਟੋਲ ਹੈ ਜਿਹੜਾ ਸਰਕਾਰ ਨੇ ਉਹ ਘੱਟ ਦਿੱਤਾ ਸੀਗਾ ਸਮਾਣਾ ਪਟਿਆਲਾ ਰੋਡ ਦੇ ਉੱਪਰ। ਕਰੀਬ ਪੌਣੇ 1 ਘੰਟੇ ਦੇ ਵਕਫੇ ਤੇ ਅਸੀਂ ਪਟਿਆਲਾ ਦੁੱਖ ਨਿਵਾਰਨ ਸਾਹਿਬ ਦੇ ਅੱਗੇ ਕਰੋ ਦਰਸ਼ਨ। ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਪਟਿਆਲਾ ਪਹੁੰਚ ਚੁੱਕੇ ਆਂਗੇ। ਅਗਲਾ ਰਸਤਾ ਤੁਹਾਨੂੰ ਦਿਖਾਉਂਦੇ ਹਾਂ। ਕਰੋ ਦਰਸ਼ਨ ਯਾਦਗਾਰੀ ਗੇਟ ਦੇ। ਲਓ ਜੀ, ਕਰੋ ਜੀ ਦਰਸ਼ਨ ਸ਼ਹੀਦਾਂ ਦੀ ਧਰਤੀ, ਸਭ ਤੋਂ ਮਹਿੰਗੀ ਧਰਤੀ ਜਿਹੜੀ ਗਿਣੀ ਗਈ ਹੈ ਸਿੱਖ ਇਤਿਹਾਸ ਦੇ ਵਿੱਚ, ਫਤਿਹਗੜ੍ਹ ਸਾਹਿਬ ਦਾ ਗੁਰਦੁਆਰਾ ਸਾਹਿਬ। ਸੋ ਪਿੰਡ ਤੋਂ 1.5 ਕੁ ਘੰਟੇ ਦੇ ਸਫ਼ਰ ਤੇ ਬਾਅਦ ਅਸੀਂ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਉੱਪਰ ਜਿਹੜਾ ਪਹੁੰਚ ਚੁੱਕੇ ਹਾਂ। ਤੁਹਾਨੂੰ ਜਿਹੜਾ ਸਾਰੇ ਸਫ਼ਰ ਦਾ ਨਜ਼ਾਰਾ ਉਹ ਦਿਖਾਵਾਂਗੇ। ਅਜੇ ਵੀ ਜਿਹੜਾ ਪਹੁ ਫੁਟਾਲਾ ਹੋਇਆ, ਮਤਲਬ ਦਿਨ ਨਹੀਂ ਹਜੇ ਪੂਰਾ ਚੜਿਆ, ਹਨੇਰਾ ਹੈਗਾ। 6:15 ਦਾ ਟਾਈਮ ਜਿਹੜਾ ਕਰੀਬ ਹੋਇਆ ਹੈਗਾ। ਅਗਲਾ ਸਫ਼ਰ ਵੀ ਤੁਹਾਨੂੰ ਦਿਖਾਉਂਦੇ ਆ। ਜੇਕਰ ਆਪਾਂ ਗੱਲ ਕਰੀਏ ਪਟਿਆਲਾ ਤੋਂ ਜਿਹੜਾ ਫਤਿਹਗੜ੍ਹ ਸਾਹਿਬ ਦਾ ਮਾਰਗ ਹੈਗਾ, ਉਹ ਟੂ ਮਾਰਗ ਸੀ ਪਹਿਲਾਂ, ਦੋ ਮਾਰਗ ਆ, ਪਰ ਹੁਣ ਉਹ ਚੌਂ ਮਾਰਗ ਹੋਣ ਜਾ ਰਿਹਾ ਹੈਗਾ। ਅੰਡਰ ਕੰਸਟਰਕਸ਼ਨ ਹੈਗਾ, ਬਣਨ ਲੱਗ ਰਿਹਾ। ਆਉਣ ਵਾਲੇ ਟਾਈਮ ਦੇ ਵਿੱਚ ਉਹ ਚੌਂ ਮਾਰਗ ਬਣਨ ਨਾਲ ਜਿਹੜਾ ਸਫ਼ਰ ਹੈਗਾ ਉਹ ਹੋਰ ਸੁਖਾਵਾਂ ਹੋ ਜਾਊਗਾ, ਹੋਰ ਰਸਤਾ ਘਟ ਜਾਊਗਾ, ਪਰ ਫਿਰ ਵੀ ਜਿਹੜਾ ਸਫ਼ਰ ਹੈ ਉਹ ਬਹੁਤ ਵਧੀਆ ਹੈ। ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵਧੀਆ ਬਣ ਜਾਊਗਾ ਜਦੋਂ ਚਾਰ ਮਾਰਗੀ ਬਣ ਗਿਆ ਰਸਤਾ ਸਾਰਾ। ਸੋ ਸਾਰਾ ਜਿੰਨਾ ਰਸਤਾ ਹੈਗਾ, ਤੁਹਾਨੂੰ ਰਸਤੇ ਦੇ ਵਿੱਚ ਜਿੱਥੇ ਜਿੱਥੇ ਕਿਤੇ ਨਵੀਆਂ ਜਿਹੜੀਆਂ ਅਪਡੇਟ ਆਈਆਂ ਨੇਗੀਆਂ ਮਨਾਲੀ ਤੱਕ ਦੇ ਸਫ਼ਰ ਦੀਆਂ, ਜੁੜੇ ਰਹੋ, ਤੁਹਾਨੂੰ ਸਾਰੀਆਂ ਦਿਖਾਵਾਂਗੇ। ਮਨਾਲੀ ਦਾ ਸਫ਼ਰ ਵੀਰੋ ਪਹਿਲਾਂ ਬਹੁਤ ਔਖਾ ਸੀ, ਕਿਉਂਕਿ ਰਾਹ ਰਸਤੇ ਜਿਹੜੇ ਬੜੇ ਤੰਗ ਸੀ, ਕਿਉਂਕਿ ਪਹਾੜੀ ਦਾ ਇਲਾਕਾ ਆ ਜਾਂਦਾ ਅੱਗੇ। ਭਾਵੇਂ ਕਿ ਅਜੇ ਤਾਂ ਅਸੀਂ ਕੁਰਾਲੀ ਤੋਂ ਮੰਨ ਲਓ ਚੜ੍ਹੇ ਹਾਂ ਇੱਧਰ ਨੂੰ, ਜਿਹੜਾ ਰੋਪੜ ਤੋਂ ਚੰਡੀਗੜ੍ਹ ਹਾਈਵੇ ਜਾਂਦਾ ਹੈ। ਪਰ ਅੱਗੇ ਵੀ ਤੁਹਾਨੂੰ ਦਿਖਾਵਾਂਗੇ ਵੀ ਜਿਹੜੇ ਮਨਾਲੀ ਦਾ ਰਸਤਾ ਹੈਗਾ, ਹੁਣ ਪਹਿਲਾਂ ਦੇ ਮੁਕਾਬਲੇ ਬਹੁਤ ਸੌਖਾ ਹੋ ਗਿਆ। ਫੋਰ ਲੇਨ ਸੜਕਾਂ ਬਣ ਗਈਆਂ, ਤਾਂ ਥੋੜ੍ਹਾ ਥੋੜ੍ਹਾ ਦਿਨ ਚੜ੍ਹਨ ਲੱਗ ਗਿਆ। ਅਸੀਂ ਜਿਹੜਾ ਰੋਪੜ ਮੁੱਖ ਮਾਰਗ ਹੈਗਾ, ਚੰਡੀਗੜ੍ਹ ਤੋਂ ਰੋਪੜ ਨੂੰ ਜਾਂਦਾ ਰੋਡ, ਉਹਦੇ ਤੇ ਹੁਣ ਸਫਰ ਹੈ ਜਿਹੜਾ ਉਹ ਕਰ ਰਹੇ ਹਾਂ। ਦੇਖੋ ਤੁਸੀਂ ਨਜ਼ਾਰਾ ਤੱਕੋ ਸਵੇਰ ਵੇਲੇ ਦਾ। ਲਓ ਵੀ ਸੱਜਣੋ, 7 ਕੁ ਵੱਜ ਗਏ ਕਰੀਬ, ਰੋਪੜ ਪਹੁੰਚ ਗਏ ਆਪਾਂ। ਦਿਨ ਨੇ ਵੀ ਜਿਹੜੀ ਦਸਤਕ ਹੈ ਉਹ ਦੇ ਦਿੱਤੀ ਹੈ। ਦਿਨ ਭਾਵੇਂ ਕਿ ਅਜੇ ਚਾਨਣ ਨਹੀਂ ਹੋਇਆ, ਪਰ ਦਿਨ ਥੋੜ੍ਹਾ ਚੜ੍ਹਨ ਲੱਗ ਗਿਆ, ਕਿਉਂਕਿ 7 ਕੁ ਵਜੇ ਸੂਰਜ ਦੇਵਤਾ ਪ੍ਰਗਟ ਹੋ ਜਾਂਦਾ ਹੈ। ਰੋਪੜ ਪਹੁੰਚ ਚੁੱਕੇ ਹਾਂ 7 ਕੁ ਵਜੇ ਦੇ ਨਾਲ। ਹੁਣ ਤੱਕ ਦਾ ਜਿਹੜਾ ਸਫ਼ਰ ਹੈ ਬਹੁਤ ਸੋਹਣਾ ਰਿਹਾ, ਬਹੁਤ ਖੂਬਸੂਰਤ ਸਫ਼ਰ ਹੈ, ਕਿਉਂਕਿ ਜਦੋਂ ਆਪਾਂ ਸਵੇਰੇ ਸਫ਼ਰ ਸ਼ੁਰੂ ਕਰ ਲੈਂਦੇ ਹਾਂ, ਉਹ ਸਫ਼ਰ ਵਰਗੀ ਰੀਸ ਹੀ ਕੋਈ ਨਹੀਂ ਹੁੰਦੀ। ਕਿਤੇ ਵੀ ਜਾਣਾ ਤੁਸੀਂ ਜੇਕਰ ਸਵੇਰ ਵੇਲੇ, ਇੱਥੋਂ ਮਨਾਲੀ 266 ਕਿਲੋਮੀਟਰ ਦਿਖਾ ਰਿਹਾ ਬੋਰਡ ਤੋਂ। ਸੋ ਆਪਾਂ ਗੱਲ ਕਰਦੇ ਸੀ ਵੀ ਜਿਹੜਾ ਸਵੇਰ ਵੇਲੇ ਸਫ਼ਰ ਸ਼ੁਰੂ ਕਰ ਲੈਂਦੇ, ਆਈ ਲਵ ਰੂਪਨਗਰ ਜਗ੍ਹਾ ਜਗ੍ਹਾ ਤੇ ਲਿਖਿਆ ਹੋਇਆ, ਰੋਪੜ ਸ਼ਹਿਰ ਸਵਾਗਤ ਕਰਦਾ ਤੁਹਾਡਾ। ਸੋ ਉਹ ਸਵੇਰੇ ਸਾਝਰੇ ਤੁਰਨ ਦੇ ਕਾਰਨ ਹੀ ਜਿਹੜਾ ਸਫ਼ਰ ਹੈ ਇਹ ਬਹੁਤ ਵਧੀਆ ਨਿਬੜ ਰਿਹਾ ਹੈ। ਪਰ ਜੇ ਰਾਹ ਰਸਤਿਆਂ ਦੀ ਗੱਲ ਕਰੀਏ, ਸਰਕਾਰਾਂ ਨੇ, ਭਾਵੇਂ ਕੇਂਦਰ ਹੈ ਭਾਵੇਂ ਪੰਜਾਬ ਹੈ, ਰਾਹ ਰਸਤੇ ਬਹੁਤ ਖੂਬਸੂਰਤ ਬਣਾਤੇ ਰਾਹਗੀਰਾਂ ਨੇ, ਬਹੁਤ ਸੌਖਾ ਹੋ ਗਿਆ। ਪਹਿਲਾਂ ਅਕਸਰ ਟੁੱਟੀਆਂ ਸੜਕਾਂ, ਤੰਗ ਸੜਕਾਂ ਉੱਪਰ ਜਿਹੜਾ ਸਫ਼ਰ ਹੈ ਉਹ ਜਿਹੜੇ ਸੈਲਾਨੀ ਆਉਂਦੇ ਸੀ ਵਿਦੇਸ਼ਾਂ ਤੋਂ, ਦੇਸ਼ਾਂ ਤੋਂ ਇਹਨਾਂ ਹਿੱਲ ਸਟੇਸ਼ਨਾਂ ਤੇ ਆਉਣ ਲਈ, ਉਹ ਬੜਾ ਤੰਗ ਹੁੰਦੇ ਸੀ, ਪਰ ਹੁਣ ਬੜੇ ਖੂਬਸੂਰਤ ਰਸਤੇ ਨੇ ਜਿਹੜੇ ਇੱਥੇ ਤੱਕ ਉਹ ਬਣੇ ਪਏ ਨੇ। ਰੋਪੜ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ। ਪਹੁੰਚ ਚੁੱਕੇ ਹਾਂ ਜੀ ਪਹਾੜਾਂ ਦੇ ਜਿਹੜੇ ਦਰਸ਼ਨ ਤੁਹਾਨੂੰ ਕਰਵਾਉਂਦੇ ਆ, ਕਿਉਂਕਿ ਸਫ਼ਰ ਬੜਾ ਖੂਬਸੂਰਤ ਜਿਹੜਾ ਚੱਲ ਰਿਹਾ ਹੈਗਾ ਮਨਾਲੀ ਦਾ। ਤਾਂ ਤੁਸੀਂ ਦੇਖੋ, ਸੂਰਜ ਦੇਵਤਾ ਨੇ ਜਿਹੜੇ ਦਰਸ਼ਨ ਨੇ ਉਹ ਦੇ ਦਿੱਤੇ ਨੇਗੇ, ਭਾਵੇਂ ਕਿ ਉਹ ਪਹਾੜੀ ਦੇ ਪਿੱਛੇ ਆ ਸੂਰਜ ਅਜੇ। ਮੇਨ ਮੁੱਖ ਮਾਰਗ ਤੇ ਖੜ੍ਹੇ ਹਾਂ ਅਸੀਂ, ਜਿਹੜਾ ਕੀਰਤਪੁਰ ਸਾਹਿਬ ਤੋਂ ਮਨਾਲੀ ਨੂੰ ਜਾਂਦਾ ਹੈ। ਸੋ ਇਹ ਆਪਣੀ ਗੱਡੀ ਖੜ੍ਹੀ ਹੈ। ਸੋ ਘਰ ਤੋਂ ਚੱਲੇ ਸੀ ਹਲਕੀ ਫੁਲਕੀ ਰਿਫਰੈਸ਼ਮੈਂਟ ਲੈ ਕੇ, ਪਰ ਹੁਣ ਅਸੀਂ ਨੇ ਇੱਕ ਪੜਾਅ ਹੈ ਜਿਹੜਾ ਇੱਥੇ ਆਪਣਾ ਚਾਹ ਪਾਣੀ ਦਾ ਲਗਾ ਦਿੱਤਾ ਹੈ। ਤੁਸੀਂ ਦੇਖੋ ਵੀ ਜਿਹੜਾ ਤਾਂ ਖਾਂਦੇ ਆ ਜਦੋਂ ਖਾਸ ਕਰਕੇ ਪਹਾੜੀ ਦੇ ਵਿੱਚ, ਤਾਂ ਉਹ ਤੰਗ ਬਹੁਤ ਕਰਦਾ ਹੈਗਾ। ਇਸ ਲਈ ਥੋੜ੍ਹਾ ਬਹੁਤਾ ਹਲਕਾ ਫੁਲਕਾ ਨਾਲ ਵੀ ਜ਼ਰੂਰ ਕੈਰੀ ਕਰਕੇ ਚੱਲੋ ਰਸਤੇ ਦੇ ਵਿੱਚ ਖਾਣ ਲਈ, ਕਿਉਂਕਿ ਪਹਾੜੀ ਦੇ ਵਿੱਚ ਫਿਰ ਸਫ਼ਰ ਤੇ ਤੁਸੀਂ ਔਖੇ ਨਹੀਂ ਹੋਵੋਗੇ। ਸੋ ਅਗਲਾ ਸਫ਼ਰ ਤੁਹਾਨੂੰ ਦਿਖਾਵਾਂਗੇ ਵੀ ਕਿਸ ਤਰ੍ਹਾਂ ਦਾ। ਸੂਰਜ ਦੇਵਤਾ ਪ੍ਰਗਟ ਹੋ ਗਏ ਨੇ। ਸੋ ਮੈਂ ਲੈ ਲਾਂ ਹੁਣ ਚਾਹ, ਤੇ ਚਾਹ ਤੋਂ ਬਾਅਦ ਤੁਹਾਨੂੰ ਅਗਲੀ ਕਾਰਵਾਈ ਦਿਖਾਵਾਂਗੇ। ਜਿੰਨੇ ਵੀ ਆਪਾਂ ਰਾਹਗੀਰ ਆਉਂਦੇ ਆ, ਤਾਂ ਇਹ ਟਨਲਾਂ ਨੇ ਜਿਹੜੀਆਂ ਬਹੁਤ ਸੋਹਣੀਆਂ ਬਣ ਗਈਆਂ। ਪਹਿਲੀ ਟਨਲ ਦੇ ਵਿੱਚੋਂ ਲੰਘ ਰਿਹਾ ਸੀ, ਮੈਂ ਦੱਸ ਦੇਵਾਂ ਦੋ ਕੁ ਜਿਹੜੀਆਂ ਜਾਣਕਾਰੀਆਂ ਨੇ, ਜਿਵੇਂ ਇੱਕ ਤਾਂ ਇਹ ਰੋਡ ਦੀ ਸਪੀਡ ਹੈ ਜਿਹੜੀ ਛੋਟੀਆਂ ਗੱਡੀਆਂ ਲਈ, ਕਾਰਾਂ ਵਗੈਰਾ ਲਈ 80 ਕਿਲੋਮੀਟਰ ਪ੍ਰਤੀ ਘੰਟਾ ਤੇ ਜਿਹੜੀ ਲਿਮਟ ਰੱਖੀ ਹੋਈ ਹੈ। ਪਰ ਜਿਹੜੀ ਇਹ ਟਨਲਾਂ ਦੀ, ਸੁਰੰਗਾਂ ਦੀ ਜਿਹੜੀ ਸਪੀਡ ਹੈ, ਜਿਵੇਂ ਇਹਦੀ 60 ਕਿਲੋਮੀਟਰ ਪ੍ਰਤੀ ਘੰਟਾ ਦਾ, ਕਿਉਂਕਿ ਇੱਥੇ ਡਿਜੀਟਲ ਕੈਮਰੇ ਲੱਗੇ ਹੋਏ ਨੇ ਵੀਰੋ। ਪਿਛਲੀ ਵਾਰੀ ਵੀ ਦੇਖਿਆ ਸੀ ਅਸੀਂ ਨੇ ਚਲਾਨ, ਮਤਲਬ ਬੜਾ ਫਾਸਟ ਚਲਾਨ ਸਿਸਟਮ ਹੈ ਜਿਹੜਾ ਇਹਨਾਂ ਦਾ ਹੁੰਦਾ। ਤੇ ਜਿਵੇਂ ਇਹ ਟਨਲ ਹੈ, ਇਹਦੇ ਵਿੱਚ ਸਾਊਂਡ ਵਗੈਰਾ ਹਾਰਨ ਨਹੀਂ ਮਾਰਨਾ, ਕਿਉਂਕਿ ਤੇ ਤੁਸੀਂ ਓਵਰਟੇਕ ਨਹੀਂ ਕਰ ਸਕਦੇ, ਸਿਰਫ ਵਹੀਕਲ ਦੇ ਤੁਹਾਨੂੰ ਪਿੱਛੇ ਹੀ ਜਾਣਾ ਪਊਗਾ। ਸੋ ਇਹ ਕੁਝ ਕੁ ਗਾਈਡਲਾਈਨ ਨੇ ਧਿਆਨ ਰੱਖਣ ਵਾਲੇ ਜਿਹੜੇ। ਸਫਰ ਭਾਵੇਂ ਕਿ ਬਹੁਤ ਸੋਹਣਾ ਬਣ ਗਿਆ, ਪਰ ਥੋੜ੍ਹੀਆਂ ਬਹੁਤੀਆਂ ਜਿਹੜੀਆਂ ਇਹ ਹਦਾਇਤਾਂ ਨੇ, ਇਹ ਵੀ ਆਪਾਂ ਨੂੰ ਮੁੱਖ ਰੱਖ ਕੇ ਚੱਲਣੀਆਂ ਚਾਹੀਦੀਆਂ ਨੇ। ਇੱਕ ਤਾਂ ਸਪੀਡ ਲਿਮਟ ਹੈ ਇਹਦੇ ਉੱਪਰ, ਕਿਉਂਕਿ ਜਿਹੜੀ ਸੜਕ ਹੈਗੀ, ਸੜਕ ਬਹੁਤ ਸ਼ਾਨਦਾਰ ਹੋ ਗਈ। ਤੁਹਾਨੂੰ ਸੁਰੰਗ ਤੋਂ ਅੱਗੇ ਮੈਂ ਦਿਖਾਉਣਾ ਸੜਕ। ਗੱਡੀ ਤੁਹਾਡੀ 100 ਕਿਲੋਮੀਟਰ ਪ੍ਰਤੀ ਘੰਟਾ ਤੇ ਚੱਲਣੀ ਚਾਹੀਦੀ ਹੈ ਇਸ ਦੇ ਉੱਪਰ, ਪਰ ਜਿਹੜੀ ਸਪੀਡ ਲਿਮਟ ਹੈਗੀ ਉਹ 80 ਕਿਲੋਮੀਟਰ ਤੋਂ ਉੱਪਰ ਨਹੀਂ ਤੁਸੀਂ ਜਾ ਸਕਦੇ। ਜੇਕਰ ਜਾਓਗੇ ਤਾਂ ਜਗ੍ਹਾ ਜਗ੍ਹਾ ਜਿਹੜੇ ਕੈਮਰੇ ਲੱਗੇ ਹੋਏ ਨੇ, ਚਲਾਨ ਤੁਹਾਡੇ ਮੋਬਾਈਲ ਫੋਨ ਤੇ ਕੁਝ ਮਿੰਟਾਂ ਦੇ ਵਿੱਚ ਹੀ ਉਹਦਾ ਮੈਸੇਜ ਜਿਹੜਾ ਆ ਜਾਊਗਾ। ਟਨਲ ਤੋਂ ਅੱਗੇ ਤੁਹਾਨੂੰ ਸੜਕ ਦਿਖਾਉਣਾ ਮੈਂ। ਸੋ ਸੁਰੰਗ ਤੋਂ, ਟਨਲ ਤੋਂ ਬਾਹਰ ਆ ਗਏ ਆਪਾਂ। ਬਾਹਰ ਆ ਕੇ ਦਾ ਨਜ਼ਾਰਾ ਤੁਹਾਨੂੰ ਦਿਖਾਉਣਾ ਵੀ ਰੋਡ ਦੇਖੋ ਕਿੰਨਾ ਸ਼ਾਨਦਾਰ ਬਣਿਆ ਹੋਇਆ ਹੈ। ਇਹ ਥੋੜ੍ਹੀ ਜਿਹੀ ਗੱਲ ਬਾਰ-ਬਾਰ ਕਹਿਣੀ ਪੈ ਸਕਦੀ ਹੈ, ਰਿਪੀਟ ਹੋ ਸਕਦੀ ਹੈ ਇਹ ਗੱਲ ਵੀ ਰੋਡ ਸੋਹਣਾ, ਕਿਉਂਕਿ ਵਾਕਈ ਸੋਹਣਾ ਬਣਿਆ ਹੋਇਆ ਰੋਡ, 4 ਲੇਨ ਰੋਡ ਹੈ। ਅੱਗੇ ਜਾ ਕੇ ਤੁਹਾਨੂੰ ਹੋਰ ਇਹਦੇ ਕੰਪੈਰੀਜ਼ਨ ਦਿਖਾਵਾਂਗੇ ਕਰਕੇ। ਪਰ ਤੁਸੀਂ ਮੌਸਮ ਦੇਖੋ ਕਿੰਨਾ ਖੁਸ਼ਗਵਾਰ ਮੌਸਮ ਹੈ, ਬਹੁਤ ਸੋਹਣਾ, ਜਿਵੇਂ ਧੁੰਦ ਦੇ ਮਤਲਬ ਜਿਹੜੇ ਬੁੱਲੇ ਨੇ ਉਹ ਆ ਰਹੇ ਨੇ। ਤਾਂ ਇਹ ਦਿਖਾ ਰਿਹਾ ਮਨਾਲੀ 182 ਕਿਲੋਮੀਟਰ। ਸੋ ਇਹੀ ਜਾਣਕਾਰੀ ਸੀ, ਬਾਕੀ ਤੁਹਾਨੂੰ ਸੁਰੰਗਾਂ ਦਿਖਾਵਾਂਗੇ, ਟਨਲਾਂ ਵੀ, ਕਿੰਨੀਆਂ ਟਨਲਾਂ ਬਣੀਆਂ ਹੋਈਆਂ ਨੇ। ਸੋ ਰਸਤਾ ਹੈਗਾ ਜਿਹੜਾ ਚੌਮਾਰਗੀ ਰਸਤਾ ਹੈਗਾ, ਲਗਭਗ ਉਹ ਤਿਆਰ ਹੀ ਹੈ ਸਾਰਾ ਰਸਤਾ ਇਹ। ਸੋ ਸਪੀਡ ਲਿਮਟ ਜ਼ਰੂਰ ਹੈ ਇਹਦੇ ਉੱਪਰ, ਜਿਹੜੀ ਸਾਵਧਾਨੀ ਵਾਲਾ ਕੰਮ ਆ। ਉਹ ਉੱਪਰ ਦੇਖੋ, ਉੱਤੇ 51 ਦੀ ਸਪੀਡ ਉਹਨੇ ਦਿਖਾਈ ਹੈ ਸਾਡੀ ਗੱਡੀ ਦੀ, ਕਿਉਂਕਿ ਨਾਲ ਦੀ ਨਾਲ ਜਿਹੜਾ ਕੈਮਰਾ ਲੱਗਿਆ ਹੋਇਆ ਉੱਪਰ। ਇਹ ਤਾਂ ਅਗਲੀ ਟਨਲ ਵੀ ਆ ਗਈ ਵੀਰੋ, 2 ਨੰਬਰ ਟਨਲ। ਤੁਹਾਨੂੰ ਦੇਖੋ, ਦਰਸ਼ਨ ਕਰੋ। ਇਹ ਛੋਟੀ ਆ ਟਨਲ। ਜਿਹੜੀਆਂ ਸੁਰੰਗਾਂ ਨੇ, ਸੁਰੰਗਾਂ ਦੇ ਵਿੱਚ ਮੈਂ ਫਿਰ ਦੱਸ ਦੇਵਾਂ ਵੀ 60 ਕਿਲੋਮੀਟਰ ਤੇ ਰੱਖੋ ਗੱਡੀ, 60 ਦੀ ਸਪੀਡ ਤੇ, ਤੇ ਬਾਹਰ ਤੁਸੀਂ 80 ਤੇ ਰੱਖ ਸਕਦੇ ਹੋ। ਪਰ ਜਿਹੜੇ ਕੈਮਰੇ ਨੇ ਬੜੇ ਨੇੜੇ ਨੇੜੇ ਲੱਗੇ ਹੋਏ ਨੇ, ਕਿਉਂਕਿ ਕਈ ਵਾਰ ਅਸੀਂ ਵੀ ਕੋਸ਼ਿਸ਼ ਕੀਤੀ ਹੈ ਵੀ ਜਦੋਂ ਕੈਮਰਾ ਲੰਘ ਜਾਂਦਾ ਫਿਰ ਭਜਾ ਲੈਂਦੇ ਆ, ਪਰ ਝੱਟ ਦੇਣੇ ਕੈਮਰਾ ਫਿਰ ਸਾਹਮਣੇ ਆ ਜਾਂਦਾ। ਜਿਹੜਾ ਕੈਮਰਾ ਉੱਪਰ ਲੱਗਿਆ ਹੋਇਆ, ਕੈਮਰੇ ਦੇ ਵਿੱਚ ਤੁਹਾਡੀ ਸਪੀਡ ਹੈ ਜਿਹੜੀ, ਉਹ ਨਾਲ ਦੀ ਨਾਲ ਉਹ ਕਾਊਂਟ ਕਰਕੇ ਤੁਹਾਨੂੰ ਦੱਸ ਦੂਗਾ ਵੀ ਤੁਹਾਡੀ ਗੱਡੀ ਜੇ ਘੱਟ ਤੇ ਜਾ ਰਹੀ ਹੈ, ਜਿਵੇਂ 51 ਤੇ ਲੰਘੀ ਹੈ ਸਾਡੀ ਗੱਡੀ ਪਿਛਲੇ ਕੈਮਰੇ ਤੋਂ, ਤਾਂ ਉਹ ਘੱਟ ਵੀ ਦੱਸੂਗਾ, ਜੇ ਵੱਧ ਹੈ ਤਾਂ ਉਹ ਵੱਧ ਵੀ ਦੱਸੂਗਾ ਵੀ ਤੁਹਾਡੀ ਓਵਰ ਸਪੀਡ ਗੱਡੀ ਜਿਹੜੀ ਲੰਘੀ ਹੈ। ਇਸ ਕਰਕੇ ਤੁਹਾਡੇ ਮੋਬਾਈਲ ਤੇ ਮੈਸੇਜ ਆਉਣਾ ਲਾਜ਼ਮੀ ਹੈ। ਸੋ ਦੇਖੋ ਨਜ਼ਾਰਾ। ਟਨਲ ਨੰਬਰ 3 ਹੈ ਜਿਹੜੀ, ਉਹ ਸ਼ੁਰੂ ਹੋ ਗਈ। ਤੀਜੀ ਜਿਹੜੀ ਸੁਰੰਗ ਹੈਗੀ, ਕਿਉਂਕਿ ਇਹਨਾਂ ਸੁਰੰਗਾਂ ਨੇ ਹੈ ਜਿਹੜਾ ਰਸਤਾ ਹੈਗਾ ਉਹ ਘੱਟ ਕੀਤਾ ਹੈਗਾ, ਜਿਹੜਾ ਕੁੱਲੂ ਮਨਾਲੀ ਮੰਡੀ ਸਾਈਡ ਜਿਹੜਾ ਟੂਰਿਸਟ ਜਾਂਦਾ ਹੈਗਾ, ਕਿਉਂਕਿ ਇਹਦੇ ਨਾਲ ਕਾਫੀ ਕਿਲੋਮੀਟਰਾਂ ਦਾ ਜਿਹੜਾ ਵਾਇਆ ਹੈਗਾ ਪਹਾੜਾਂ ਦੇ ਵਿਚਕਾਰ ਦੀ ਟਨਲ ਨਿਕਲਣ ਨਾਲ ਉਹ ਘਟ ਜਾਂਦਾ ਹੈ। ਸੋ ਤੀਜੀ ਸੁਰੰਗ ਹੈ ਜਿਹੜੀ, ਉਹ ਦੇਖੋ ਤੁਸੀਂ। ਇੱਕ ਮੈਂ ਹੋਰ ਦੱਸ ਦੇਵਾਂ, ਜਦੋਂ ਆਪਾਂ ਪਹਿਲਾਂ ਆਉਂਦੇ ਸੀਗੇ, ਪਹਿਲਾਂ ਤੁਸੀਂ ਕੈਮਰਾ ਦਿਖਾਉਣਾ, ਇਹ ਦੇਖੋ ਕੈਮਰਾ ਇਹ ਲੱਗਿਆ ਹੋਇਆ, 65 ਦੀ ਸਪੀਡ ਨਾਲ ਦੀ ਨਾਲ ਹੀ ਮਤਲਬ ਉਹ ਚੁੱਕ ਲੈਂਦਾ ਹੈਗਾ। ਇੱਕ ਮੈਂ ਦੱਸ ਰਿਹਾ ਸੀ ਗੱਲ ਜਿਹੜੀ, ਜਦੋਂ ਆਪਾਂ ਪਹਿਲਾਂ ਆਉਂਦੇ ਆ ਨਾ ਬਿਲਾਸਪੁਰ ਜਾਂ ਰਸਤੇ ਦੇ ਵਿੱਚ ਇੱਕ ਦੋ ਸੀਮਿੰਟ ਦੀਆਂ ਫੈਕਟਰੀਆਂ ਪੈਂਦੀਆਂ ਨੇ ਵੱਡੀਆਂ, ਤਾਂ ਜਿਹੜੀਆਂ ਇਹ ਜਦੋਂ ਤੁਸੀਂ ਜਾਂਦੇ ਸੀ ਕੁੱਲੂ ਮਨਾਲੀ ਮੰਡੀ ਸਾਈਡ ਜਾਂ ਰੋਹਤਾਂਗ ਸਾਈਡ, ਲੇਹ ਸਾਈਡ, ਤਾਂ ਇਹ ਕਾਫੀ ਜਿਹੜੀ ਦਿੱਕਤ ਕਰਦੇ ਸੀ ਜਿਹੜੇ ਵੱਡੇ ਟਰੱਕ ਚੱਲਦੇ ਸੀ, ਕਿਉਂਕਿ ਛੋਟੀਆਂ ਗੱਡੀਆਂ ਉਹਨਾਂ ਦੇ ਵਿੱਚ ਫਸ ਜਾਂਦੀਆਂ ਸੀ। ਟਰੱਕ ਲਿਮਟ ਨਾਲ ਚੱਲਦਾ, ਭਰਿਆ ਹੋਇਆ ਹੁੰਦਾ ਹੈ, ਪਹਾੜੀ ਦਾ ਏਰੀਆ ਸਾਰਾ। ਸੋ ਹੁਣ ਜਿਹੜਾ ਇਹ ਬਾਈਪਾਸ ਨਿਕਲਣ ਕਾਰਨ ਜਿਹੜਾ ਇਹ ਰੋਡ ਹੈ, ਇਹ ਸੁਰੰਗਾਂ ਦੇ ਵਿੱਚ ਦੀ ਬਾਈਪਾਸ ਹੀ ਕੱਢ ਦਿੱਤਾ ਕਰੀਬ। ਸੋ ਜਿਹੜੇ ਉਹ ਬਿਲਾਸਪੁਰ ਸ਼ਹਿਰ ਨੇ ਜਿਹੜਾ, ਜਾਂ ਜਿਹੜੇ ਸੀਮਿੰਟ ਦੀਆਂ ਫੈਕਟਰੀਆਂ ਆਦਿ ਨੇ, ਉਹ ਪਿੱਛੀ ਸਾਈਡ ਤੇ ਹੀ ਰਹਿ ਜਾਂਦੀਆਂ ਨੇਗੀਆਂ, ਮਤਲਬ ਬਾਈਪਾਸ। ਸੋ ਜਿਵੇਂ ਹੁਣ ਅਸੀਂ ਬਿਲਾਸਪੁਰ ਲੰਘ ਗਏ ਤਾਂ ਤੁਸੀਂ ਦੇਖੋ ਵੀ ਜਿਹੜੇ ਟਰੱਕ ਨੇ ਸਮੱਗਰੀ ਵਗੈਰਾ ਵਾਲੇ ਹੀ ਚੱਲ ਰਹੇ ਨੇ, ਜਿਹੜੇ ਆਮ ਦੂਸਰੇ ਮਾਲ ਭਾੜਾ ਸੀਮਿੰਟ ਵਗੈਰਾ ਵਾਲੇ ਟਰੱਕ ਨੇ ਉਹ ਉੱਥੇ ਤੱਕ ਹੀ ਸੀ, ਬਿਲਾਸਪੁਰ ਤੱਕ। ਸੋ ਉਹ ਵੀ ਜ਼ਰੂਰੀ ਹੈ ਚਲੋ ਕਾਰੋਬਾਰ ਲਈ ਟਰੱਕਾਂ ਦਾ, ਬਟ ਮੈਂ ਉਹ ਦੱਸ ਰਿਹਾ ਸੀ ਵੀ ਉਹ ਭਾਰੀ ਟਰੱਕ ਜਦੋਂ ਪਹਾੜੀ ਤੇ ਚੜ੍ਹਦਾ ਹੈਗਾ ਤਾਂ ਕਈ ਵਾਰੀ ਕਾਫੀ ਲੰਮੀਆਂ ਲਾਈਨਾਂ ਉਹਦੇ ਪਿੱਛੇ ਲੱਗ ਜਾਂਦੀਆਂ ਨੇ, ਕਿਉਂਕਿ ਬੰਦਾ ਕ੍ਰੋਸਿੰਗ ਕਰ ਨਹੀਂ ਸਕਦਾ ਸੀ ਪਹਿਲਾਂ ਵਾਲੇ ਰੋਡਾਂ ਤੇ। ਸੋ ਇਹ ਫੋਰ ਲੇਨ ਹੋਣ ਦੇ ਨਾਲ ਜਿੱਥੇ ਇਹ ਫਾਇਦਾ ਹੋਇਆ ਵੀ ਕ੍ਰੋਸਿੰਗ ਵਗੈਰਾ ਸੌਖੀ ਹੈ, ਤੇ ਨਾਲ ਦੀ ਨਾਲ ਇਹ ਵੀ ਫਾਇਦਾ ਹੋ ਗਿਆ ਵੀ ਇਹ ਬਾਹਰ-ਬਾਹਰ ਨਿਕਲ ਗਿਆ ਸ਼ਹਿਰਾਂ ਤੋਂ ਜਿਹੜਾ ਇਹ ਰੋਡ ਹੈਗਾ। ਸੋ ਇਹਦੇ ਕਾਰਨ ਟ੍ਰੈਫਿਕ ਹੈ ਜਿਹੜੀ ਉਹ ਕਾਫੀ, ਜਿਵੇਂ ਇਹ 72 ਦੀ ਸਪੀਡ ਸਾਡੀ ਦਿਖਾਈ ਹੈ ਇਹਨੇ ਕੈਮਰੇ ਨੇ, ਪਹਿਲਾਂ ਸ਼ਾਇਦ 83 ਚੱਕ ਲਿਆ ਸੀਗਾ। ਸੋ ਇਹ ਤੋਂ ਸਾਵਧਾਨ ਰਹੋ, ਜਿੰਨਾ ਸਾਵਧਾਨ ਰਹੋਗੇ, ਕਿਉਂਕਿ ਇਹ ਤਾਂ ਡਾਕਟਰ ਸਾਹਿਬ ਕਾਫੀ ਹੋ ਸਕਦੇ ਨੇ ਚਲਾਨ।
ਇਹ ਤਾਂ ਨੇੜੇ ਨੇੜੇ ਨੇ ਜੀ ਕੈਮਰੇ।
ਨਾ ਤੁਸੀਂ ਕਈ ਵਾਰੀ ਮੈਂ ਦੇਖ ਲਿਆ, ਮੈਂ ਡਾਕਟਰ ਸਾਹਿਬ ਨਾਲ ਥੋੜੀ ਗੱਲ ਕਰਾਉਣਾ। ਡਾਕਟਰ ਸਾਹਿਬ, ਤੁਸੀਂ ਕਈ ਵਾਰੀ ਦੇਖਿਆ ਹੈਗਾ ਵੀ ਬ੍ਰੇਕ ਉਹਦੀ ਲਗਾ ਦਿੰਦੇ ਹੋ ਜਦੋਂ ਦੇਖਦੇ ਹੋਗੇ ਵੀ ਸਪੀਡ ਵਧੀ ਹੋਈ ਹੁੰਦੀ ਹੈ।
ਆਹ ਦੇਖੋ ਹੁਣ ਆਇਆ ਸੀਗਾ ਜੀ, 80 ਦੀ ਸਪੀਡ ਦਿਖਾਈ ਹੋਈ ਸੀ, ਆਪਣੀ 72 ਦੀ ਸੀ।
ਪਰ ਫਿਰ ਵੀ ਇਹ ਨਹੀਂ, ਇੱਕ ਵਾਰੀ ਇਹ ਵੀ ਹੈਗਾ ਗਾ, ਤੁਸੀਂ ਦੇਖਿਆ ਹੋਊਗਾ ਜਦੋਂ ਆਪਣੀ ਗੱਡੀ ਹੁੰਦੀ ਹੈ 70 ਤੇ ਜਾਂ 75 ਤੇ ਹੁੰਦੀ ਹੈ ਤਾਂ ਉਹ ਮਤਲਬ ਸਪੀਡ ਘਟਾ ਕੇ ਦੱਸ ਰਿਹਾ ਹੁੰਦਾ। ਜਸਟ ਇਹ ਮੈਨੂੰ ਇਹ ਵੀ ਲੱਗਦਾ ਹੈਗਾ ਵੀ ਇਹ ਕਰੈਕਟ ਨਹੀਂ ਹੈਗੇ ਜਿਹੜੇ ਕੈਮਰੇ ਨੇ, ਪਰ ਇੱਕ ਸਿਰਫ ਡਰਾਉਣ ਵਾਸਤੇ, ਤੁਹਾਡਾ ਕੋਈ ਸਪੈਸ਼ਲ ਚਲਾਨ ਕੱਟਣ ਵਾਸਤੇ ਨਹੀਂ ਲਗਾਏ, ਵੀ ਪਹਾੜੀ 'ਚ ਬੰਦਾ ਸਾਵਧਾਨੀ ਨਾਲ ਚੱਲੇ, ਇਸ ਲਈ ਤੁਹਾਨੂੰ ਡਰਾਉਣ ਵਾਸਤੇ ਲਾਏ ਨੇ ਵੀ ਬੰਦਾ ਸਤਰਕ ਰਹੇ ਚਲਾਨ, ਕਿਉਂਕਿ ਜਿਹੜੀ ਸਾਡੀ ਹਿਊਮਨ ਨੇਚਰ ਹੈ, ਮਨੁੱਖੀ ਸਾਡੀ ਬੋਡੀ ਹੈ, ਅਸੀਂ ਡਰ ਦੇ ਅੱਗੇ ਹੀ ਚੱਲਦੇ ਹਾਂ। ਸੋ ਸਾਨੂੰ ਡਰਾਉਣ ਵਾਸਤੇ ਜਿਹੜੇ ਇਹ ਲਗਾਏ ਗਏ ਨੇਗੇ ਵੀ ਚਲਾਨ ਦੇ ਡਰ ਤੋਂ ਅਸੀਂ ਸਾਵਧਾਨੀ ਨਾਲ ਚੱਲੀਏ, ਕਿਉਂਕਿ ਵੀਰੋ ਜ਼ਿੰਦਗੀ ਦੁਬਾਰਾ ਨਹੀਂ ਮਿਲਦੀ ਹੈਗੀ। ਸੋ ਪਹਾੜੀ ਦੇ ਵਿੱਚ ਵੈਸੇ ਵੀ ਜਿਹੜੀ ਸਾਵਧਾਨੀ ਹੈ ਉਹ ਜ਼ਰੂਰੀ ਹੈ। ਪਰ ਰਸਤਾ ਦੇ ਪੱਖ ਤੋਂ ਜੇ ਤੁਸੀਂ ਦੇਖੋ, ਆਪਾਂ ਅੱਗੇ ਜਾ ਕੇ ਥੋੜੀ ਹੋਰ ਗੱਲ ਕਰਾਂਗੇ ਤੁਹਾਡੇ ਨਾਲ ਵੀ ਦੂਸਰੇ ਰਸਤਿਆਂ ਨਾਲ ਇਹਨੂੰ ਕੰਪੇਅਰ ਕਰਾਂਗੇ, ਜੇ ਆਪਾਂ ਇਹਨੂੰ ਹੋਰ ਦੇਖਦੇ ਹਾਂ ਵੀ ਕਿਹੋ ਜਿਹਾ ਰਸਤਾ ਹੈ, ਕਿੰਨਾ ਕੁ ਸੋਹਣਾ ਹੈ। ਪਰ ਫਿਲਹਾਲ ਅਸੀਂ ਬਿਲਾਸਪੁਰ ਲੰਘ ਗਏ ਤਾਂ ਤੁਸੀਂ ਰਸਤਾ ਦੇਖੋ, ਲੱਗਦਾ ਹੀ ਨਹੀਂ ਹੈਗਾ ਵੀ ਪਹਾੜੀ ਦੇ ਵਿੱਚ ਫਿਰਦੇ ਹਾਂ। ਇਸ ਤਰ੍ਹਾਂ ਲੱਗਦਾ ਜਿਵੇਂ ਕਿਸੇ ਮੈਦਾਨੀ ਇਲਾਕੇ ਵਿੱਚ ਆ ਗਏ ਹੁੰਦੇ ਹਾਂ। ਲਓ ਜੀ, 4 ਨੰਬਰ ਜਿਹੜੀ ਟਨਲ ਹੈਗੀ, ਸੁਰੰਗ ਹੈਗੀ, ਉਹ ਆ ਗਈ। ਭਾਵੇਂ ਕਿ ਇਹ ਛੋਟੀਆਂ ਬਣਾਈਆਂ ਨੇ, ਕੋਈ ਬਹੁਤੀ ਜ਼ਿਆਦਾ, ਸ਼ਾਇਦ ਜਿਹੜੀ ਪਹਿਲੀ ਸੁਰੰਗ ਹੈਗੀ ਉਹ ਥੋੜੀ ਜਿਹੀ ਜ਼ਿਆਦਾ ਸੀ ਹੋਣੀ, ਮੈਨੂੰ ਲੱਗਦਾ ਵੀ ਦੂਰੀ ਤਾਂ ਪੱਕਾ ਨਹੀਂ ਪਤਾ, ਪਰ ਫਿਰ ਵੀ 2 ਕਿਲੋਮੀਟਰ ਦੇ ਕਰੀਬ ਹੋ ਸਕਦਾ ਹੋਵੇ ਉਹ। ਇਹ ਸੁਰੰਗਾਂ ਨੇ ਜਿਹੜੀਆਂ ਇਹ ਕਿਲੋਮੀਟਰ ਤੋਂ ਵੀ ਘੱਟ ਕੋਈ ਦੂਰੀ ਦੀ ਨੇਗੀਆਂ, ਜ਼ਿਆਦਾ ਨਹੀਂ ਹੈਗੀਆਂ। ਸੋ ਬੜਾ ਵਧੀਆ ਇਹਨਾਂ ਦਾ ਜਿਹੜਾ ਰਸਤਾ ਹੈਗਾ, ਕਿਉਂਕਿ ਇਹਦਾ ਸੌਖਾ ਹੋ ਗਿਆ ਸਫ਼ਰ। ਬਾਕੀ ਵੀ ਤੁਸੀਂ ਇਹਦੇ ਉੱਪਰ ਦੇਖਿਓ ਜਦੋਂ ਵੀ ਆਉਂਗੇ, ਰੋਡ ਜਿਹੜਾ ਬਣਿਆ ਹੈਗਾ, ਸਾਈਡਾਂ ਤੋਂ ਵੀ ਜਿੱਥੇ ਕਿਤੇ ਪਹਾੜੀ ਥੋੜ੍ਹੀ ਬਹੁਤੀ ਕਮਜ਼ੋਰ ਲੱਗਦੀ ਹੈ ਤਾਂ ਨੈਸ਼ਨਲ ਹਾਈਵੇ ਅਥਾਰਟੀ ਨੇ, NHAI ਨੇ ਉੱਥੇ ਸਾਈਡਾਂ ਤੇ ਸੇਫਟੀ ਵਾਲ ਬਣਾਈ ਹੈਗੀ। ਇੱਕ ਤਰ੍ਹਾਂ ਦਾ ਕਹੋ ਵੀ ਪਹਾੜ ਹੈ, ਇੱਕ ਤਰ੍ਹਾਂ ਦਾ ਕੰਧਾਂ ਦੇ ਕੰਕਰੀਟ ਦੀਆਂ ਕੱਢ ਕੇ ਪਹਾੜ ਨੂੰ ਸਪੋਰਟ ਦਿੱਤੀ ਹੈ। ਸੋ ਇਹ ਸਾਰੀ ਸੁਰੰਗ ਦਾ ਤੁਹਾਨੂੰ ਨਜ਼ਾਰਾ ਦਿਖਾਉਂਦੇ ਆ। ਉਹ ਸਾਹਮਣੇ ਦੇਖੋ, ਜਿੱਥੋਂ ਰੋਸ਼ਨੀ ਦਿਖ ਰਹੀ ਹੈ ਕੈਮਰੇ ਦੀ ਅੱਖ ਨਾਲ, ਤਾਂ ਉੱਥੋਂ ਆਪਾਂ ਸੁਰੰਗ ਦੇ ਵਿੱਚੋਂ ਬਾਹਰ ਆ ਜਾਵਾਂਗੇ। 60 ਕੁ ਦੀ ਸਪੀਡ ਰੱਖਿਓ, ਕਿਉਂਕਿ ਸੁਰੰਗ ਦੇ ਅੰਦਰ ਵੀ ਜਿਹੜੇ ਕੈਮਰੇ ਨੇ ਉਹ ਲੱਗੇ ਹੋਏ ਨੇ। ਇਹ ਰੋਡ ਤੇ ਆਮ ਰੋਡਾਂ ਨਾਲੋਂ ਸਫ਼ਰ ਕਰਨਾ ਬਹੁਤ ਔਖਾ ਹੈ ਤੇ ਬਹੁਤ ਸੌਖਾ ਹੈ। ਔਖਾ ਇਸ ਕਰਕੇ ਹੈ ਵੀ ਕੈਮਰਾ ਤੁਹਾਨੂੰ ਇੱਥੇ, ਉਹ ਮੈਂ ਸਾਹਮਣੇ ਤੁਹਾਨੂੰ ਦਿਖਦਾ ਹੋਵੇ ਕੈਮਰਾ ਤਾਂ ਦਿਖਾਊਂਗਾ। ਦੇਖੋ, ਅਜੇ ਬੰਦ ਹੈ ਉਹ, ਤੇ ਉਹ ਦੇਖੋ 59 ਆ ਗਿਆ ਉੱਤੇ, ਮੰਨ ਲਓ 59 ਦੀ ਸਪੀਡ ਹੈ ਜਿਹੜੀ ਆਪਣੀ ਗੱਡੀ ਦੀ। ਕੈਮਰਾ ਬਿਲਕੁਲ ਬੰਦ ਹੁੰਦਾ, ਇੱਕਦਮ ਲੱਗਦਾ ਜਦੋਂ, ਜਦ ਨੂੰ ਉਹ ਕੈਮਰਾ ਤੁਹਾਨੂੰ ਖਿੱਚ ਕਰ ਲੈਂਦਾ ਤਾਂ ਉਦੋਂ ਨੂੰ ਟਾਈਮ ਲੰਘ ਜਾਂਦਾ, ਚਲਾਨ ਹੋ ਜਾਂਦਾ। ਸੋ ਤਾਂ ਕਰਕੇ ਮੈਂ ਕਿਹਾ ਵੀ ਇਸ ਰੋਡ ਤੇ ਜਿਹੜਾ ਸਫ਼ਰ ਕਰਨਾ ਉਹ ਬਹੁਤ ਔਖਾ ਹੈ। ਔਖਾ ਇਸ ਪੱਖ ਤੋਂ ਵੀ ਤੁਹਾਡੀ ਨਜ਼ਰ ਰੱਖੀ ਜਾ ਰਹੀ ਹੈ ਤੁਹਾਡੇ ਤੇ ਪਲ ਪਲ ਦੀ। ਸੌਖਾ ਇਸ ਗੱਲ ਤੋਂ ਹੈ ਵੀ ਨਜ਼ਾਰੇਦਾਰ ਸਫ਼ਰ ਹੈ ਤੇ ਸੋ ਜ਼ਰੂਰ ਇਸ ਸਫ਼ਰ ਦਾ ਕਦੇ ਆਨੰਦ ਮਾਣਿਓ।
ਜੇਕਰ ਆਪਾਂ ਟੋਲ ਪਲਾਜ਼ਿਆਂ ਦੀ ਗੱਲ ਕਰੀਏ ਤਾਂ ਕਰੀਬ ਚਾਰ ਕੁ ਟੋਲ ਪਲਾਜ਼ੇ ਇਹਦੇ ਉੱਪਰ ਪੈਂਦੇ ਨੇਗੇ, ਜਿਨ੍ਹਾਂ ਦੀ ਫੀਸ 750 ਰੁਪਈਆ ਸਮੇਤ ਮਨਾਲੀ ਦੀ ਫੀਸ ਤੇ RTO fees ਜਿਹੜੀ ਲੱਗਦੀ ਹੈ ਉਹ ਲਗਾ ਕੇ ਇੱਕ ਸਾਈਡ ਦਾ ਜੇਕਰ ਤੁਸੀਂ ਗੱਲ ਕਰੋ ਤਾਂ 750 ਰੁਪਇਆ ਲੱਗਦਾ ਹੈ।
ਹਾਂਜੀ, ਇੱਕ ਹੋਰ ਅਪਡੇਟ ਦੇ ਦਈਏ ਤੁਹਾਨੂੰ। ਜਿਹੜਾ ਸੁੰਦਰ ਨਗਰ ਸ਼ਹਿਰ ਹੈਗਾ, ਕਾਫੀ ਵੱਡਾ ਸ਼ਹਿਰ ਹੈ ਇਹ ਵੀ ਹਿਮਾਚਲ ਦਾ। ਸੋ ਇੱਥੋਂ ਦੀ ਲੰਘ ਰਹੇ ਸੀ। ਇਹ ਵੀ ਜਿਹੜਾ ਰੋਡ ਹੈਗਾ, ਇਹ ਦੇਖੋ ਤੁਸੀਂ, ਜਿਹੜਾ ਸ਼ਹਿਰ ਹੈ ਸਾਈਡ ਤੇ ਰਹਿ ਗਿਆ ਬਿਲਕੁਲ। ਬਾਈਪਾਸ ਜਿਹੜਾ ਇਹ ਸੁੰਦਰ ਨਗਰ ਦੇ ਜਿਹੜੀ ਇਹ ਫੋਰ ਲੇਨ ਸੜਕ ਹੈਗੀ, ਉਹ ਲੰਘ ਗਈ, ਜਿਸ ਕਾਰਨ ਜਿਹੜਾ ਟ੍ਰੈਫਿਕ ਦਾ ਰਸ਼ ਹੈਗਾ, ਜਿਵੇਂ ਬਾਜ਼ਾਰਾਂ ਦੇ ਵਿੱਚ ਹੁੰਦਾ ਅਕਸਰ ਮੋਟਰਸਾਈਕਲ, ਕਾਰਾਂ ਵਗੈਰਾ ਦਾ, ਉਹ ਬਿਲਕੁਲ ਨਹੀਂ ਹੈਗਾ ਇਸ ਦੇ ਉੱਪਰ, ਕਿਉਂਕਿ ਉਹ ਬਾਈਪਾਸ ਸ਼ਹਿਰ ਦਾ ਰਸ਼ ਹੈ ਜਿਹੜਾ, ਜਿੰਨੀ ਟ੍ਰੈਫਿਕ ਹੈ ਸ਼ਹਿਰ ਦੀ ਉਹ ਅੰਦਰ ਰਹਿ ਗਈ। ਸੋ ਇਹ ਬਾਹਰ-ਬਾਹਰ ਜਿਹੜਾ ਮਨਾਲੀ ਨੂੰ, ਕੁੱਲੂ ਨੂੰ ਇਹ ਰੋਡ, ਸੁੰਦਰ ਨਗਰ ਵੀ ਬਾਈਪਾਸ ਹੈਗਾ, ਜਿਸ ਕਾਰਨ ਜਿਹੜਾ ਰੋਡ ਹੈਗਾ ਉਹ ਬਹੁਤ ਸੁਖਾਵਾਂ ਹੋ ਗਿਆ। ਨੰਬਰ ਜਿਹੜੀ ਟਨਲ ਹੈਗੀ, ਸੁਰੰਗ ਹੈਗੀ, ਉਹ ਆ ਗਈ ਹੈ। ਇਹਦੇ ਤੇ ਜਿਹੜੀ ਇੱਕ ਵਿਚਕਾਰ ਦੀ ਲੰਘ ਗਈ 5 ਨੰਬਰ, ਉਹ ਦਿਖਾਈ ਨਹੀਂ ਵੀ ਚਲੋ ਬਾਰ-ਬਾਰ। ਇਹ ਤੇ ਮੈਂ ਜਿਹੜੀ ਗੱਲ ਦੱਸ ਦੇਵਾਂ, ਇਹ ਟੂ ਲੇਨ ਹੈ, ਮਤਲਬ ਇੱਕ ਉਧਰ ਨਾਲ ਦੂਸਰੀ ਸਾਈਡ ਆਉਣ ਲਈ ਬਣਾਈ ਹੋਈ ਹੈ ਤੇ ਇਹ ਜਾਣ ਲਈ ਹੈ। ਤੇ ਜਿਹੜੀ ਇਹਦੀ ਸਪੀਡ ਲਿਮਟ ਹੈਗੀ, ਉਹ ਵੀ 40 ਕਿਲੋਮੀਟਰ ਰੱਖੀ ਗਈ ਹੈਗੀ, 40 ਕਿਲੋਮੀਟਰ, 45 ਤੁਸੀਂ ਚਲਾ ਸਕਦੇ ਹੋ ਗੱਡੀ। ਫਿਰ ਦੱਸ ਦੇਵਾਂ ਮੈਂ ਵੀ ਜਿਹੜੇ ਇਹਦੇ ਵਿੱਚ ਜਿਵੇਂ ਕੈਮਰੇ ਸਕੈਨਰ ਹੁੰਦੇ ਨੇ ਤਾਂ ਥੋੜ੍ਹੇ ਬਹੁਤੇ ਉਹ ਤੁਹਾਨੂੰ ਰਿਲੈਕਸੇਸ਼ਨ ਦੇ ਦਿੰਦੇ ਨੇਗੇ 3-4 ਕਿਲੋਮੀਟਰ ਦੀ, ਜੇ ਉੱਪਰ ਥੱਲੇ ਚੱਲ ਰਹੀ ਹੈ ਗੱਡੀ। ਕੋਈ ਇਹ ਨਹੀਂ ਹੁੰਦਾ ਵੀ ਜੇ 80 ਕਿਲੋਮੀਟਰ ਦਾ ਕਿਹਾ ਤਾਂ 80 ਤੇ ਹੀ ਚਲਾਨ ਹੋਊਗਾ। ਸੋ ਇਹ ਟਨਲ ਹੈ ਜਿਹੜੀ ਸੁਰੰਗ ਹੈ, ਇਹ ਥੋੜ੍ਹੀ ਕਾਫੀ ਲੰਮੀ ਹੈ।
ਪਰ ਇਹ 6 ਨੰਬਰ ਸੁਰੰਗ ਹੈ ਜਿਹੜੀ, ਜਦੋਂ ਤੋਂ ਆਪਾਂ ਕੀਰਤਪੁਰ ਸਾਹਿਬ ਤੋਂ ਮਨਾਲੀ ਵੱਲ ਨੂੰ ਮੁੜਿਆਂਗੇ ਤਾਂ ਇਹ 6 ਨੰਬਰ ਸੁਰੰਗ ਜਿਹੜੀ ਆਈ ਹੈ, ਇਹ ਬਹੁਤ ਖੂਬਸੂਰਤ ਬਣੀ ਹੋਈ ਹੈ ਦੂਸਰੀਆਂ ਦੇ ਮੁਕਾਬਲੇ। ਤੁਸੀਂ ਦੇਖੋ, ਨਾਲ ਇਹਦੀ ਜਿਹੜੀ ਵੱਡੀ ਗੱਲ ਹੈ ਉਹ ਇਹ ਹੈ ਵੀ ਆਉਣ ਜਾਣ ਲਈ ਵੱਖੋ ਵੱਖਰੀ ਹੈ ਇਹ। ਫੋਰ ਮਾਰਗੀ ਸੁਰੰਗ ਬਣਾਉਣੀ, ਇਹ ਵੀ ਇੱਕ ਸਲੂਟ ਇਹ ਕਹਿ ਸਕਦੇ ਹਾਂ ਆਪਾਂ ਵੀ NHAI, national highway authority ਨੂੰ, ਜਿਨ੍ਹਾਂ ਨੇ ਇਸ ਤਰ੍ਹਾਂ ਦੇ ਵੱਡੇ ਪ੍ਰੋਜੈਕਟ, ਸਾਡੇ ਇੰਜੀਨੀਅਰਾਂ ਨੂੰ ਵੀ ਸਲੂਟ ਹੈ ਇੰਡੀਆ ਦਿਆਂ ਨੂੰ, ਜਿਨ੍ਹਾਂ ਨੇ ਇੰਨੇ ਖੂਬਸੂਰਤ ਜਿਹੜੇ ਪ੍ਰੋਜੈਕਟ ਯਾਤਰੀਆਂ ਲਈ ਬਣਾ ਕੇ ਦਿੱਤੇ ਨੇ। ਸੋ ਇਹ ਦੇਖੋ, ਇਹ ਖਤਮ ਹੋ ਗਈ ਤੇ ਉਹ ਨਾਲ ਦੀ ਨਾਲ ਹੀ ਸਾਹਮਣੇ ਤੁਸੀਂ ਦੇਖ ਪਾ ਰਹੇ ਹੋਵੋਗੇ ਇੱਕ ਸੁਰੰਗ ਹੋਰ ਦਿਖ ਰਹੀ ਹੈ, ਕਿਉਂਕਿ ਇਹਨਾਂ ਸੁਰੰਗਾਂ ਦੇ ਕਾਰਨ ਹੀ ਦੇਖੋ ਇਹ ਜਿਹੜਾ ਸ਼ਹਿਰ ਹੈ ਉੱਪਰ ਵਸਿਆ ਹੋਇਆ ਕੋਈ, ਇਹਨਾਂ ਸੁਰੰਗਾਂ ਦੇ ਕਾਰਨ ਹੀ ਜਿਹੜਾ ਇਹ ਸਫ਼ਰ ਹੈਗਾ ਉਹ ਬਹੁਤ ਜ਼ਿਆਦਾ ਘਟ ਗਿਆ, ਜਿਸ ਕਰਕੇ ਜਿਹੜਾ ਮਨਾਲੀ ਦਾ, ਇਹ ਦੇਖੋ ਤੁਸੀਂ ਪਹਿਲਾਂ ਦੋਨੋਂ ਸਾਈਡ ਇਹ ਸੁਰੰਗ ਹੈ ਜੀ। ਤੇ ਇਹ ਜਦੋਂ ਐਂਟਰ ਕਰੋਗੇ ਇਹਦੇ ਉੱਪਰ ਹੀ ਲੱਗਿਆ ਹੋਇਆ ਵੀ 40 ਕਿਲੋਮੀਟਰ ਦੀ ਸਪੀਡ ਨਾਲ ਤੁਸੀਂ ਗੱਡੀ ਚਲਾ ਸਕਦੇ ਹੋ। ਸੋ ਇਹਨਾਂ ਸੁਰੰਗਾਂ ਦੇ ਕਾਰਨ ਜਿਹੜਾ ਸਫ਼ਰ ਹੈਗਾ ਉਹ ਘਟ ਗਿਆ ਇਹਦਾ ਮਨਾਲੀ ਦਾ। ਅੱਗੇ ਜਾ ਕੇ ਆਪਾਂ ਥੋੜ੍ਹਾ ਜਿਹਾ ਤੁਹਾਨੂੰ ਇਹ 'ਤੇ ਹੋਰ ਵਿਸ਼ਲੇਸ਼ਣ ਕਰਾਂਗੇ ਜਿਹੜੀਆਂ ਗੱਲਾਂ ਬਾਤਾਂ ਨੇ ਸਫ਼ਰ ਦੀਆਂ। ਫਿਲਹਾਲ ਤੁਹਾਨੂੰ ਇੱਕ ਜਾਣਕਾਰੀ ਹਿੱਤ ਹੀ ਇਹ ਵੀਡੀਓ ਜਿਹੜੀ ਕੁਝ ਕੁਝ ਆਪਾਂ ਬਣਾ ਰਹੇ ਹਾਂਗੇ ਵੀ ਰਾਹ ਰਸਤੇ ਕਿਸ ਤਰ੍ਹਾਂ ਦੇ ਨੇ। ਸੋ ਤੁਸੀਂ ਦੇਖੋ, ਜਿਹੜੇ ਬੰਦੇ ਕਈ ਵਾਰੀ ਮਨਾਲੀ ਦਾ ਨਾਮ ਸੁਣ ਕੇ ਘਬਰਾਉਣ ਲੱਗ ਜਾਂਦੇ ਨੇ, ਮਨਾਲੀ ਹੁਣ ਕੋਈ ਦੂਰ ਨਹੀਂ ਹੈਗਾ, ਕੁੱਲੂ ਕੋਈ ਦੂਰ ਨਹੀਂ ਤੇ ਮੰਡੀ ਕੋਈ ਦੂਰ ਨਹੀਂ। ਗੁਰੂ ਗੋਬਿੰਦ ਸਿੰਘ ਜੀ ਦੀ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਮੰਡੀ। ਕਾਫੀ ਸਮਾਂ ਇੱਥੇ ਰਹਿ ਕੇ ਉਹਨਾਂ ਨੇ ਜਿਹੜਾ ਆਪਣਾ ਤਪੱਸਿਆ ਕੀਤੀ ਹੈ। ਸੋ ਸਿੱਖ ਯਾਤਰੀਆਂ ਲਈ ਬੜਾ ਉਹ ਪਵਿੱਤਰ ਸਥਾਨ ਹੈਗਾ। ਸੋ ਇਹ ਰਸਤਾ ਬਹੁਤ ਖੂਬਸੂਰਤ ਬਣ ਗਿਆ। ਹਾਂਜੀ ਪਿਆਰਿਓ, ਲੰਮਾ ਪੈਂਡਾ ਤੈਅ ਕਰਕੇ ਅਸੀਂ ਪਹੁੰਚ ਚੁੱਕੇ ਹਾਂ ਪੰਡੋਹ ਡੈਮ। ਮੰਡੀ ਦੇ ਉੱਪਰਲੇ ਪਾਸੇ ਬਣਿਆ ਹੋਇਆ ਖੂਬਸੂਰਤ ਡੈਮ ਹੈ ਇਹ। ਇੱਕ ਪਾਸੇ ਬਿਆਸ ਨਦੀ ਆਉਂਦੀ ਹੈ ਤੇ ਇੱਕ ਪਾਸੇ ਇੱਕ ਕੈਨਾਲ ਆਉਂਦੀ ਹੈ ਛੋਟੀ ਜਿਹੀ, ਜੋਤੀ ਸ਼ਾਇਦ ਕੋਈ ਉਸ ਦਾ ਨਾਮ ਕੋਈ ਇਸ ਕਰਕੇ ਹੈ। ਦੋ ਦਰਿਆ ਦੇ ਨਾਲ ਉਹ ਜਿਹੜੀ ਕੈਨਾਲ ਹੈ ਇੱਕ ਸਾਈਡ ਤੋਂ ਆ ਕੇ ਉਹ ਮਿਲਦੀ ਹੈ ਤੇ ਜਿਹੜਾ ਇਹ ਖੂਬਸੂਰਤ ਡੈਮ ਹੈ ਇੱਥੇ ਬਣਿਆ ਹੋਇਆ ਹੈ। ਦੱਸ ਦਈਏ ਕਿ ਇਸ ਡੈਮ ਤੱਕ ਜਿਹੜਾ ਰਸਤਾ ਹੈਗਾ ਪੂਰਾ ਉਹ ਬਹੁਤ ਬਹੁਤ ਵਧੀਆ ਬਣਿਆ ਹੋਇਆ ਹੈ। ਹੁਣ ਤੱਕ ਜਿਹੜਾ 4 ਲੇਨ ਰਸਤਾ ਸੀ ਉਹ ਸਾਰਾ ਆਪਾਂ ਸਫ਼ਰ ਤੈਅ ਕਰਕੇ ਆਏ ਹਾਂ ਤੇ ਬਹੁਤ ਹੀ ਖੂਬਸੂਰਤ ਜਿਹੜਾ ਮੌਸਮ ਹੈ। ਪੰਡੋਹ ਡੈਮ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਬਹੁਤ ਹੀ ਸਾਫ਼ ਸੁਥਰਾ ਪਾਣੀ ਤੇ ਸ਼ਾਂਤ ਪਾਣੀ। ਇਹ ਉਹ ਦਰਿਆ ਹੈਗਾ ਵੀਰੋ, ਜਦੋਂ ਬੀਤੇ ਕੁਝ ਸਾਲ ਪਹਿਲਾਂ ਜਦੋਂ ਕਾਫੀ ਹੜ੍ਹ ਆਏ ਨੇਗੇ ਬਿਆਸ ਨਦੀ ਦੇ ਵਿੱਚ, ਮਨਾਲੀ ਸਾਈਡ ਦੀਆਂ ਸਾਰੀਆਂ ਸੜਕਾਂ ਸੀ ਜਿੰਨੀਆਂ, ਉਹ ਤਹਿਸ ਨਹਿਸ ਕਰ ਦਿੱਤੀਆਂ ਸੀ ਉਸ ਹੜ੍ਹਾਂ ਨੇ। ਪਰ ਹੁਣ ਦੁਬਾਰਾ ਤੋਂ ਫਿਰ ਜਿਹੜੀ ਜ਼ਿੰਦਗੀ ਹੈ ਉਹ ਪਟੜੀ ਸਿਰ ਹੋਈ ਹੈ ਤੇ ਬਹੁਤ ਹੀ ਖੂਬਸੂਰਤ ਨਜ਼ਾਰਾ ਇੱਕ ਵਾਰੀ ਫਿਰ ਇਹਨਾਂ ਕੁਦਰਤ ਦੀਆਂ ਵਾਦੀਆਂ ਦਾ ਦੇਖਣ ਨੂੰ ਮਿਲ ਰਿਹਾ ਹੈ। ਮੰਡੀ ਤੋਂ ਬਾਅਦ ਜਿਹੜਾ ਪੰਡੋਹ ਡੈਮ ਤੱਕ ਦਾ ਜਿਹੜਾ ਆਪਾਂ ਰਸਤਾ ਦਿਖਾਇਆ ਸੀ ਤੁਹਾਨੂੰ, ਉਹ ਕੁਝ ਕੁ ਰਸਤਾ ਹੈਗਾ ਜਿਹੜਾ 2 ਲੇਨ ਹੈਗਾ, ਮਤਲਬ ਦੋ ਮਾਰਗੀ ਹੈ, ਕਿਉਂਕਿ ਉਹ ਵੀ ਕਾਫੀ ਜਿਹੜਾ ਰਸਤਾ ਹੈਗਾ ਉਸ ਹੜ੍ਹਾਂ ਨੇ ਖਰਾਬ ਕਰਤਾ ਸੀ। ਉਸ ਤੋਂ ਬਾਅਦ ਤੁਸੀਂ ਦੇਖੋ ਫਿਰ ਜਿਹੜਾ ਚੌਂ ਮਾਰਗੀ ਰਸਤਾ ਹੈ, ਬਹੁਤ ਵਧੀਆ ਬਣਿਆ ਹੋਇਆ ਹੈਗਾ। ਪਹਾੜਾਂ ਦੇ ਵਿੱਚ ਅਜਿਹੇ ਰਸਤਿਆਂ ਦੀ ਉਮੀਦ ਕਰਨੀ ਵੀ ਬਹੁਤ ਮੁਸ਼ਕਲ ਹੈ, ਪਰ ਫਿਰ ਵੀ ਬਹੁਤ ਵਧੀਆ ਰਸਤਾ ਬਣਿਆ ਹੋਇਆ ਹੈਗਾ। ਪੰਡੋਹ ਡੈਮ ਤੋਂ ਉੱਪਰ ਮੰਡੀ ਤੱਕ ਦਾ ਤਾਂ ਆਪਾਂ ਦਿਖਾ ਹੀ ਦਿੱਤਾ ਤੁਹਾਨੂੰ, ਅਗਲੇ ਰਸਤਿਆਂ ਦਾ ਆਪਾਂ ਅੱਗੇ ਵੇਰਵਾ ਦੇਵਾਂਗੇ। ਪਰ ਹੁਣ ਤੱਕ ਜਿਹੜਾ ਆਪਾਂ ਰਸਤਾ ਜਾ ਰਹੇ ਹਾਂ, ਪਹਿਲਾਂ ਤਾਂ ਜਿਹੜੀਆਂ ਉਹ ਸੁਰੰਗਾਂ ਆਈਆਂ ਨੇਗੀਆਂ, ਟਨਲਾਂ ਆਈਆਂ ਨੇ, ਉਹਨਾਂ ਕਰਕੇ ਜਿਹੜਾ ਰਸਤਾ ਹੈਗਾ ਉਹ ਠੀਕ ਬਣ ਗਿਆ। ਤੇ ਉਸ ਤੋਂ ਬਾਅਦ ਉੱਪਰ ਵੀ ਜਿਹੜਾ ਰਸਤਾ ਹੈ ਇਹ ਬਿਲਕੁਲ ਹੀ ਸਮੂਥਲੀ, ਲੱਗਦਾ ਹੀ ਨਹੀਂ ਹੈਗਾ ਵੀ ਤੁਸੀਂ ਪਹਾੜਾਂ 'ਚ ਸਫ਼ਰ ਕਰ ਰਹੇ ਹੋਵੋਗੇ, ਕਿਉਂਕਿ ਇੱਕ ਤਾਂ ਜ਼ਿਆਦਾ ਇਹਦੇ ਵਿੱਚ ਮੋੜ ਨਹੀਂ ਬਣੇ ਹੋਏ ਹੈਗੇ। ਸੋ ਇਹ ਟਨਲ ਵੀ ਪਹਿਲਾਂ ਬੰਦ ਸੀ। ਇੱਕ ਟਨਲ ਹੋਰ ਮੈਂ ਤੁਹਾਨੂੰ ਦਿਖਾਉਣਾ, ਕਿਉਂਕਿ ਪਿਛਲੇ ਸਾਲ ਆਏ ਸੀ ਉਦੋਂ ਇਹ ਟਨਲ ਬੰਦ ਸੀ। ਸੋ ਨਹੀਂ, ਅਜੇ ਵੀ ਬੰਦ ਹੈ ਜੀ, ਕਿਉਂਕਿ ਇਹ ਟਨਲ ਵੀ ਜਦੋਂ ਆਹ ਦੇਖੋ ਤੁਸੀਂ ਨਜ਼ਾਰਾ, ਇਹ ਟਨਲ ਤੇ ਇੱਕ ਉਹ ਅੱਗੇ ਵਾਲੀ, ਦੋ ਸੁਰੰਗਾਂ ਨੇ ਜਿਹੜੀਆਂ ਉਸਾਰੀ ਅਧੀਨ ਨੇ। ਇਹਦੇ ਨਾਲ ਹੋਰ ਜਿਹੜਾ ਇਹ ਰਸਤਾ ਹੈਗਾ ਕੰਫਰਟੇਬਲ ਹੋ ਜਾਣਾ ਹੈਗਾ। ਸੋ ਹੁਣ ਤੱਕ ਦਾ ਤਜਰਬਾ ਬਹੁਤ ਵਧੀਆ ਰਿਹਾ। ਸੋ ਟਨਲ ਨੰਬਰ ਜਿਹੜੀ 11 ਹੈਗੀ ਉਹ ਆ ਗਈ, ਕਿਉਂਕਿ ਉਹ ਤੋਂ 7 ਤੋਂ ਬਾਅਦ ਜਿਹੜੀਆਂ ਦੋ ਤਿੰਨ ਟਨਲਾਂ ਨੇ, ਸੁਰੰਗਾਂ ਨੇ ਜੀ, ਉਹ ਉਸਾਰੀ ਅਧੀਨ ਨੇ। ਇਹ ਵੀ ਦੇਖੋ ਡਬਲ ਹੈ, ਇੱਕ ਉਧਰ ਆਉਣ ਵਾਲੀ ਤੇ ਇੱਧਰ ਜਾਣ ਵਾਲੀ। ਸੋ ਦੇਖੋ ਕਿੰਨਾ ਖੂਬਸੂਰਤ ਨਜ਼ਾਰਾ ਹੈ। ਮੇਨ ਤਾਂ ਜੇ ਤੁਸੀਂ ਕਹੋਗੇ ਵੀ, ਤੁਸੀਂ ਦੇਖ ਕੇ ਵੀ ਕਹੋਗੇ ਵੀ ਸੁਰੰਗਾਂ ਹੀ ਦਿਖਾਈ ਜਾਂਦੇ ਨੇ, ਇਹ ਸੁਰੰਗਾਂ ਹੀ ਦਿਖਾਉਣ ਵਾਲੀਆਂ ਨੇ ਜਿਹੜੀਆਂ ਟਨਲਾਂ ਨੇ, ਕਿਉਂਕਿ ਇਹਨਾਂ ਕਰਕੇ ਜਿਹੜਾ ਸਫ਼ਰ ਹੈ ਇਹ ਬਹੁਤ ਜ਼ਿਆਦਾ ਘਟ ਗਿਆ। ਪਹਾੜਾਂ ਦੇ ਵਿੱਚ ਡਬਲ ਸੁਰੰਗਾਂ ਬਣਾਉਣੀਆਂ, ਟਨਲਾਂ ਬਣਾਉਣੀਆਂ, ਸਿਰਫ ਇਹ ਜਾਣ ਜਾਣ ਵਾਲੀ ਹੈ, ਆਉਣ ਵਾਲੀ ਸੁਰੰਗ ਉੱਧਰ ਤੁਸੀਂ ਦੇਖੀ ਹੈ। 11ਵੀਂ ਇਹ ਸੁਰੰਗ ਹੈ ਜਿਹੜੀ ਆਪਾਂ ਕੀਰਤਪੁਰ ਸਾਹਿਬ ਤੋਂ, ਕਿਉਂਕਿ 7 ਦੇ ਵਿੱਚ ਦੀ ਆਪਾਂ ਪਾਸ ਹੋ ਆਏ ਤੇ ਇਹ 8ਵੀਂ ਹੈ ਉਸ ਲਿਹਾਜ਼ ਨਾਲ। ਪਰ ਜਿਹੜੀਆਂ ਤਿੰਨ ਸੁਰੰਗਾਂ ਉੱਧਰ ਰਸਤੇ ਦੇ ਵਿੱਚ ਉਸਾਰੀ ਅਧੀਨ ਨੇ, ਉਹਨਾਂ ਨੂੰ ਵਿੱਚ ਲਗਾ ਕੇ ਇਹ 11ਵੀਂ ਸੁਰੰਗ ਦੇ ਵਿੱਚ ਤੁਸੀਂ ਐਂਟਰ ਕਰ ਚੁੱਕੇ ਹੋ। ਇਸ ਸੁਰੰਗ ਦੀ ਜਿਹੜੀ ਸਪੀਡ ਲਿਮਟ ਹੈ ਉਹ 50 ਕਿਲੋਮੀਟਰ ਪ੍ਰਤੀ ਘੰਟੇ ਦੀ ਹੈ। ਸੋ ਦੇਖੋ, ਇੱਕ ਨਜ਼ਾਰਾ ਹੋਰ ਤੁਹਾਨੂੰ ਦਿਖਾਉਂਦੇ ਆ। 11 ਨੰਬਰ ਸੁਰੰਗ ਦੇ ਵਿੱਚੋਂ ਤੁਸੀਂ ਨਿਕਲੇ ਹੋਗੇ ਕੁਝ ਕੁ ਮੀਟਰ, ਇਹ 12 ਨੰਬਰ ਦੇਖੋ, ਤੱਕੋ ਨਜ਼ਾਰਾ। 12 ਨੰਬਰ ਸੁਰੰਗ ਦੇ ਵਿੱਚ ਤੁਸੀਂ ਫਿਰ ਐਂਟਰ ਹੋ ਗਏ, ਕਿਉਂਕਿ ਅੰਡਰਗਰਾਉਂਡ ਰਸਤਿਆਂ ਕਰਕੇ ਜਿਹੜਾ ਇਹ ਸਫ਼ਰ ਹੈਗਾ ਉਹ ਘਟਿਆ ਹੈਗਾ ਤੇ ਤਾਂ ਹੀ ਜਿਹੜਾ ਇਹ ਸਫ਼ਰ ਹੈ ਸੁਹਾਨਾ ਹੋ ਗਿਆ ਕਹਿ ਲਓ ਇੱਕ ਤਰ੍ਹਾਂ ਨਾਲ। 12ਵੀਂ ਸੁਰੰਗ ਦੇ ਵਿੱਚ ਆਪਾਂ ਐਂਟਰ ਕਰ ਗਏ। ਲਓ ਜੀ, ਦੋ ਸੁਰੰਗਾਂ ਤੋਂ ਬਾਅਦ ਆਪਾਂ ਆਖਰਕਾਰ ਫਿਰ ਰੱਬ ਦੇ ਦਰਸ਼ਨ ਹੋਏ ਨੇ, ਬਾਹਰ ਨਿਕਲੇ ਆਂਗੇ। ਸੋ ਸਾਡੇ ਇੰਜੀਨੀਅਰਾਂ ਦੀ ਇਹ ਕਲਾ ਦਾ, ਉਹਨਾਂ ਦੀ ਕਾਰਾਗਰੀ ਦਾ ਨਮੂਨਾ ਜਿਹੜਾ ਤੁਹਾਨੂੰ ਦਿਖਾਏ ਨੇ। ਬਹੁਤ ਹੀ ਖੂਬਸੂਰਤ ਜਿਹੜੇ ਇੰਜੀਨੀਅਰਾਂ ਨੇ ਇਹ ਪ੍ਰੋਜੈਕਟ ਹੈ ਜਿਹੜਾ NHAI ਨੇ ਇਹ ਜਿਹੜਾ ਬਣਾਇਆ, ਨੈਸ਼ਨਲ ਹਾਈਵੇ ਅਥਾਰਟੀ ਨੇ। ਜਿੰਨੀ ਸਿਫਤ ਕਰੋਗੇ ਇਹਦੀ ਉਨੀ ਥੋੜ੍ਹੀ ਹੈ। ਜਦੋਂ ਵੀ ਕਦੇ ਮਨਾਲੀ ਸਾਈਡ, ਕੁੱਲੂ ਸਾਈਡ ਗੇੜਾ ਲੱਗੂ ਤਾਂ ਇਸ ਦਾ ਆਨੰਦ ਮਾਣੋਗੇ। ਤੇ ਆਪਾਂ ਗੱਲਾਂ ਹੀ ਕਰ ਰਹੇ ਸੀ ਤੇ 13 ਨੰਬਰ ਸੁਰੰਗ ਹੈ ਜਿਹੜੀ ਉਹ ਸਾਹਮਣੇ ਆਪਾਂ ਨੂੰ ਦਿਖਣ ਲੱਗ ਗਈ। ਮੈਂ ਥੋੜ੍ਹਾ ਜਿਹਾ ਗੁਰਵਿੰਦਰ ਨੂੰ ਕਹੂੰ ਥੋੜ੍ਹਾ ਜਿਹਾ ਸਲੋ ਕਰ ਲਿਓ ਗੱਡੀ, ਉੱਥੇ ਆਪਾਂ 13 ਨੰਬਰ ਪੜ੍ਹ ਸਕਣ ਦਰਸ਼ਕ। National Highway Authority of India, tunnel number 13, ਇਹ ਦੇਖੋ ਤੁਸੀਂ।
ਇਹ ਦੇਖੋ ਜੀ, ਇਹ ਵੀ ਸਿਰਫ ਜਾਣ ਜਾਣ ਲਈ ਹੈ, ਜਿਹੜੀ ਆਉਣ ਲਈ ਹੈ ਉਹ ਸਾਈਡ ਤੇ ਬਣੀ ਹੋਈ ਹੈ। ਇਹ ਵੱਡੇ ਪ੍ਰੋਜੈਕਟ ਸੀ ਕਾਫੀ ਸਾਲ, ਕਿਉਂਕਿ ਹਰ ਸਾਲ ਤਕਰੀਬ ਮਨਾਲੀ ਦੇ ਇੱਕ ਜਾਂ ਦੋ ਗੇੜੇ ਲੱਗਦੇ ਨੇ। ਅੱਜ ਵੀ ਅਸੀਂ ਕੋਈ ਬਿਜ਼ਨਸ ਮੀਟਿੰਗ ਹੈ, ਉਸ ਦੇ ਸੰਬੰਧ ਵਿੱਚ ਮਨਾਲੀ ਆਏ ਸੀ। ਸੋ ਬੜੇ ਕਾਫੀ ਚਿਰਾਂ ਦੇ ਜਿਹੜੇ ਇਹ ਪ੍ਰੋਜੈਕਟ ਸੀ ਉਹ ਚੱਲ ਰਹੇ ਸੀ, ਦੇਖ ਕੇ ਲੱਗਦਾ ਸੀ ਵੀ ਕਦੋਂ ਮੁਕੰਮਲ ਹੋਣਗੇ, ਪਰ ਹੁਣ ਜਦੋਂ ਮੁਕੰਮਲ ਹੋਏ ਨੇ, ਭਾਵੇਂ ਕਿ ਕੁਝ ਕੁ ਅਧੂਰੇ ਨੇ, ਪਰ ਜ਼ਿਆਦਾਤਰ ਜਦੋਂ ਇਹ ਮੁਕੰਮਲ ਹੋਏ ਨੇ ਤਾਂ ਨਜ਼ਾਰਾ ਦੇ ਦਿੱਤਾ ਇਹਨਾਂ ਨੇ। ਆਨੰਦ ਆਊਗਾ ਤੁਹਾਨੂੰ ਸਫ਼ਰ ਕਰਨ ਦਾ ਜਦੋਂ ਵੀ ਕਦੇ ਇਸ ਤੇ ਸਫ਼ਰ ਕਰੋਗੇ। ਇਹ ਦੇਖੋ, ਆਪਾਂ ਪੁਰਾਣੇ ਰਸਤੇ ਤੇ ਦੁਬਾਰੇ ਉਸ ਸੁਰੰਗ ਦੇ ਵਿੱਚੋਂ ਨਿਕਲ ਕੇ ਆ ਗਏ ਆਂਗੇ। ਤਾਂ ਇਹ ਇੱਕ ਵਾਰੀ ਫੇਰ ਦੇਖੋ, ਤੱਕੋ, ਇੱਥੋਂ ਫੇਰ ਇਹ ਫੋਰ ਲੇਨ ਬਣ ਗਿਆ। ਸੋ ਇਸ ਕਰਕੇ ਬਹੁਤ ਵਧੀਆ ਰਸਤਾ ਜਿਹੜਾ ਫਿਲਹਾਲ ਹਜੇ ਤੱਕ ਆਪਾਂ ਨਜ਼ਾਰਾ ਦੇਖਿਆ। ਸੋ 13 ਨੰਬਰ ਜਿਹੜੀ ਸੁਰੰਗ ਹੈਗੀ ਉਹ ਆ ਗਈ, ਜਿਹੜੀ ਪੁਰਾਣੀ। ਪਹਿਲਾਂ ਜਿਹੜੇ ਜਾਣਕਾਰ ਬੰਦੇ ਨੇ ਉਹਨਾਂ ਨੂੰ ਪਤਾ ਹੋਊਗਾ, ਇਹ ਜਦੋਂ ਆਪਾਂ ਕੁੱਲੂ ਨੂੰ ਜਾਂਦੇ ਆਂਗੇ ਰਸਤੇ ਦੇ ਵਿੱਚ ਪੈਂਦੀ ਸੀ। ਇਹਦੇ ਵਿੱਚ ਫਿਲਹਾਲ ਅਜੇ ਰੋਸ਼ਨੀ ਵਗੈਰਾ ਦਾ ਓਨਾ ਪ੍ਰਬੰਧ ਨਹੀਂ, ਪਰ ਇਹ 13 ਨੰਬਰ ਸੁਰੰਗ ਹੈ ਜਿਹੜੀ ਉਹ ਸਟਾਰਟ ਹੋ ਗਈ। ਲਓ ਜੀ ਦੇਖੋ, ਉਹ ਸੁਰੰਗ ਤੋਂ ਬਾਅਦ ਇੱਕ ਵਾਰੀ ਫਿਰ ਜਿਹੜਾ ਫੋਰ ਲੇਨ ਰੋਡ, ਕਿਉਂਕਿ ਕੁਝ ਕੁ ਹਿੱਸੇ ਨੇ ਜਿਹੜੇ ਜਿਵੇਂ ਉਹ ਜਿਹੜੀ ਸੁਰੰਗ ਜਿਹੜੀ ਪੁਰਾਣੀ ਆਪਾਂ ਲੰਘ ਕੇ ਆਏ ਦਿਖਾਈ ਸੀ ਤੁਹਾਨੂੰ ਹਨੇਰੇ ਜੇ ਵਾਲੀ, ਉਹਦੇ ਕਰਕੇ ਅਜੇ ਸਾਈਡਾਂ ਤੋਂ ਜਿਹੜਾ ਉਸਾਰੀ ਅਧੀਨ ਹੈ ਦੂਸਰਾ ਰਸਤਾ, ਉਹ ਟੂ ਵੇ ਹੈ ਤੇ ਫਿਰ ਆ ਫੋਰ ਲੇਨ ਫਿਰ ਦੇਖੋ। ਅਜਿਹੇ ਰਸਤਿਆਂ ਦੀ ਕਿਆਸਰਾਈ ਕਰਨੀ ਵੀ ਪਹਾੜੀ ਦੇ ਵਿੱਚ ਬਹੁਤ ਔਖੀ ਹੈ। ਸੋ ਅੱਗੇ ਬੋਰਡ ਆ ਰਿਹਾ ਹੈਗਾ ਜਿਹਤੇ ਲਿਖਿਆ ਅਟਲ ਟਨਲ, ਜਿਹੜੀ ਕਿ ਬਹੁਤ ਮਸ਼ਹੂਰ ਜਿਹੜੀ ਸੁਰੰਗ ਬਣਾਈ ਗਈ ਹੈ ਰੋਹਤਾਂਗ ਜਾਣ ਲਈ, ਉਹ 94 ਕਿਲੋਮੀਟਰ ਤੇ ਲੇਹ 492 ਕਿਲੋਮੀਟਰ। ਕਿਉਂਕਿ ਇਹ ਜਿਹੜਾ ਇਹ ਰਸਤਾ ਹੈਗਾ, ਇਹ ਸਾਡਾ ਫੌਜ ਵੀ ਵਰਤਦੀ ਹੈ ਸਾਡਾ ਲੇਹ ਜਾਣ ਲਈ ਇਹ ਰਸਤਾ, ਇਸ ਕਰਕੇ ਵੀ ਇਹ ਰਸਤੇ ਦਾ ਜਿਹੜਾ ਮਹੱਤਵ ਹੈ ਉਹ ਵੱਧ ਜਾਂਦਾ। ਸੋ ਜਿੱਥੇ ਸੈਲਾਨੀ ਆਉਂਦੇ ਨੇ ਉੱਥੇ ਸਾਡੇ ਸੁਰੱਖਿਆ ਦੇ ਲਿਹਾਜ਼ ਨਾਲ ਵੀ ਇਹ ਰਸਤੇ ਦੀ ਵਿਸ਼ੇਸ਼ ਮਹੱਤਤਾ ਹੈ। ਇਸ ਕਰਕੇ ਇੱਥੋਂ ਹੀ ਤੁਸੀਂ ਦੇਖੋ, ਉਹ ਸਾਹਮਣੇ ਦੇਖ ਸਕਦੇ ਹੋ ਤਾਂ ਬਰਫ਼ ਲੱਦੇ ਪਹਾੜਾਂ ਦੇ ਜਿਹੜੇ ਦਰਸ਼ਨ ਨੇ ਉਹ ਹੋਣ ਲੱਗੇ। ਪਰ ਰਸਤਾ ਦੇਖੋ ਤੁਸੀਂ, ਕਿਤੇ ਲੱਗਦਾ ਵੀ ਇਹ ਪਹਾੜੀ ਦਾ ਰਸਤਾ ਹੈਗਾ? ਕਰੀਬ ਕਿਲੋਮੀਟਰ ਸਾਹਮਣੇ ਬਿਲਕੁਲ ਸਟ੍ਰੇਟ ਰੋਡ ਦਿਖ ਰਿਹਾ ਹੈਗਾ। 80-90 ਤੇ ਜਿਹੜਾ ਗੱਡੀਆਂ ਨੇਗੀਆਂ ਉਹ ਚੱਲ ਰਹੀਆਂ ਨੇ, ਬਿਲਕੁਲ ਵੀ ਗੱਡੀ ਦੇ ਕੋਈ ਹੰਪ ਨਹੀਂ ਆਉਂਦਾ, ਇਸ ਤਰ੍ਹਾਂ ਦਾ ਰੋਡ ਬਣਿਆ ਹੋਇਆ ਹੈ। ਲਓ ਜੀ, ਤੱਕੋ ਨਜ਼ਾਰਾ ਤੁਸੀਂ ਬਰਫ਼ ਦਾ। ਬਰਫ਼ ਲੱਦੀਆਂ ਚੋਟੀਆਂ ਦਿਖਣ ਲੱਗ ਗਈਆਂ। ਅਜੇ ਭੁੰਤਰ ਤੋਂ ਆਪਾਂ 2-4 ਕਿਲੋਮੀਟਰ ਦੂਰ ਆ, ਬਰਫ਼ ਦੇ ਲੱਦੇ ਹੋਏ ਪਹਾੜ ਆ ਗਏ। ਪਰ ਤੁਸੀਂ ਦੇਖੋ, ਜਿਹੜਾ ਆਪਾਂ ਮੇਨ ਅੱਜ ਬਲੌਗ ਬਣਾ ਰਹੇ ਹਾਂਗੇ, ਰੋਡ ਦੇ ਉੱਪਰ ਬਣਾ ਰਹੇ ਹਾਂ। ਰੋਡ ਅਜੇ ਵੀ ਜਿਹੜਾ ਫੋਰ ਲੇਨ ਹੈ ਉਹ ਜਾਰੀ ਹੈ, ਇੱਕਾ ਦੁੱਕਾ ਜਗ੍ਹਾ ਨੂੰ ਛੱਡ ਕੇ ਜਿੱਥੇ ਕਿਤੇ ਥੋੜਾ ਬਹੁਤਾ ਟੁੱਟਿਆ ਹੋਇਆ ਸੀਗਾ ਪਾਣੀ ਨਾਲ ਰੋਡ, ਉੱਥੇ ਉਸ ਜਗ੍ਹਾ ਨੂੰ ਛੱਡ ਕੇ ਸਾਰੇ ਦਾ ਸਾਰਾ ਜਿਹੜਾ ਫਿਲਹਾਲ ਅਜੇ ਤੱਕ ਇੱਥੋਂ ਮਨਾਲੀ ਜਿਹੜਾ 53 ਕਿਲੋਮੀਟਰ ਦਿਖਾ ਰਿਹਾ ਹੈ, 53। ਇਹ ਦੇਖੋ ਤੁਸੀਂ, ਭੁੰਤਰ ਸ਼ਹਿਰ ਵੀ ਇੱਧਰ ਸਾਈਡ ਤੇ ਹੀ ਰਹਿ ਜਾਊਗਾ।
ਤਾਂ ਇਹ ਬਿਲਕੁਲ ਬਾਹਰੋਂ ਬਾਹਰ ਜਿਹੜੇ ਸਾਰੇ ਰੋਡ ਨੇ ਸਾਰੇ ਸ਼ਹਿਰਾਂ ਦੇ, ਜਿਵੇਂ ਮੈਂ ਗੱਲ ਕਰਾਂ ਬਿਲਾਸਪੁਰ ਜਿਹੜਾ ਵੱਡਾ ਸ਼ਹਿਰ ਸੀ ਉਹ ਬਾਹਰ ਰਹਿ ਗਿਆ, ਸੁੰਦਰ ਨਗਰ ਬਾਹਰ ਰਹਿ ਗਿਆ, ਅਤੇ ਉਸ ਤੋਂ ਬਾਅਦ ਮੰਡੀ ਜ਼ਿਲ੍ਹਾ ਸੀ, ਮੰਡੀ ਆਇਆ ਸੀ, ਮੰਡੀ ਵੀ ਬਾਹਰ ਬਾਹਰ ਲੰਘ ਆਏ ਬਾਈਪਾਸ। ਸੋ ਹੁਣ ਬਿਲਾਸਪੁਰ ਹੈ, ਜਿਵੇਂ ਬਿਲਾਸਪੁਰ ਦੇ ਵਿੱਚ ਵੀ ਕਾਫੀ ਜਿਹੜਾ ਭੀੜ ਲੱਗਦੀ ਸੀ ਟ੍ਰੈਫਿਕ ਦੀ, ਬਿਲਾਸਪੁਰ ਤੋਂ ਵੀ ਤੁਸੀਂ ਬਾਹਰ ਬਾਹਰ ਹੀ ਲੰਘ ਕੇ ਅੱਗੇ ਸਿੱਧਾ ਜਿਹੜਾ ਕੁੱਲੂ ਰੋਡ ਹੈਗਾ ਉਸ ਰੋਡ ਨੂੰ ਚੱਲ ਜਾਓਗੇ। ਤਾਂ ਤੁਸੀਂ ਜਿਹੜੀਆਂ ਵਾਦੀਆਂ ਦੇ ਜਿਵੇਂ ਕਹ ਲਓ ਬਰਫ਼ ਲੱਦੀਆਂ ਚੋਟੀਆਂ, ਇਹ ਦੇਖੋ ਤੁਸੀਂ, ਇੱਥੋਂ ਤੁਹਾਨੂੰ ਦਿਖਣੀਆਂ ਸ਼ੁਰੂ ਹੋ ਗਈਆਂ। ਬੜਾ ਠੰਡ ਵਾਲਾ ਜਿਹੜਾ ਤਾਪਮਾਨ ਹੈਗਾ ਉਹ ਬਣਿਆ ਹੋਇਆ ਹੈ। ਰਸਤਿਆਂ ਦੀ ਤਾਂ ਜਿੰਨੀ ਸਿਫਤ ਕਰੋਗੇ ਤੁਹਾਡੇ ਆਪਣੇ ਆਪ ਤੁਹਾਡੇ ਮੂੰਹ ਚੋਂ ਨਿਕਲੂਗਾ ਵੀ ਬਹੁਤ ਖੂਬਸੂਰਤ ਰਸਤੇ ਨੇ। ਰਸਤੇ ਇਕੱਲੇ ਫੋਰ ਲੇਨ ਹੀ ਨਹੀਂ ਹੈ, ਬਟ ਸਾਫ਼ ਵੀ ਬਹੁਤ ਨੇ। ਕਈ ਵਾਰੀ ਫੋਰ ਲੇਨ ਵੀ ਹੁੰਦਾ ਰਸਤਾ। ਆਹ ਦੇਖੋ, ਜਿਵੇਂ ਕੁਝ ਕੁ ਰਸਤਾ ਇੱਥੋਂ ਬਲੌਕ ਸੀਗਾ, ਤਾਂ ਇਹ ਪਹਾੜੀ ਜਿਵੇਂ ਟੁੱਟੀ ਹੋਈ ਹੈ ਕੋਈ ਜਿਵੇਂ ਬਰਸਾਤ ਵਗੈਰਾ ਨਾਲ। ਦੁਬਾਰਾ ਫੇਰ ਦੇਖੋ, ਆਹ ਸਾਹਮਣੇ ਦੇਖੋ ਫੋਰ ਲੇਨ ਗੱਡੀਆਂ ਆ ਰਹੀਆਂ ਨੇ, ਤਾਂ ਦੁਬਾਰਾ ਤੁਸੀਂ ਫਿਰ ਫੋਰ ਲੇਨ ਰੋਡ ਦੇ ਉੱਪਰ ਐਂਟਰ ਹੋ ਜਾਓਗੇ। ਬਿਆਸ ਦਰਿਆ ਹੈ ਜਿਹੜਾ, ਉਹ ਤੁਹਾਡਾ ਨਾਲ ਨਾਲ ਤੁਹਾਡਾ ਸਵਾਗਤ ਕਰੂਗਾ। ਮੈਂ ਇਸ ਜਗ੍ਹਾ ਤੋਂ ਦਿਖਾਉਣਾ ਤੁਹਾਨੂੰ ਬਿਆਸ ਦਰਿਆ। ਦੇਖੋ, ਇਹ ਸਾਰਾ ਬਿਆਸ ਦਰਿਆ ਹੈ ਜਿਹੜਾ ਅੱਗੋਂ ਆਉਂਦਾ ਹੈਗਾ, ਜਦੋਂ ਇਸੇ ਦੇ ਵਿੱਚ ਜਿਹੜਾ ਮਨਾਲੀ ਦੇ ਵਿਚਕਾਰ ਦੀ ਲੰਘਦਾ ਹੈ, ਦੋਨੋਂ ਸਾਈਡ ਓਲਡ ਮਨਾਲੀ ਅਤੇ ਇੱਕ ਸਾਈਡ ਨਿਊ ਮਨਾਲੀ, ਜਿਹੜਾ ਮਨਾਲੀ ਦੇ ਬਿਲਕੁਲ ਵਿੱਚੋਂ ਵਿੱਚ ਦੀ ਆਉਂਦਾ ਇਹ। ਸੋ ਇਹ ਤੱਕੋ ਨਜ਼ਾਰਾ। ਲਓ ਜੀ, ਰੋਡ ਦੇ ਉੱਪਰ ਪਹਿਲਾਂ ਪੀਂਦੇ ਹਾਂ ਗੰਨੇ ਦਾ ਜੂਸ। ਬਿਲਕੁਲ ਰੋਡ ਦੇ ਉੱਪਰ ਬਣਿਆ ਹੋਇਆ ਢਾਬਾ, ਕੁੱਲੂ ਮਨਾਲੀ ਹਾਈਵੇ ਢਾਬਾ। ਜਦੋਂ ਵੀ ਆਉਂਦੇ ਆ ਕਰੀਬ ਇਸੇ ਢਾਬੇ ਤੇ ਜਿਹੜਾ ਖਾਣਾ ਖਾਣ ਦੇ ਲਈ ਰੁਕੀਦਾ। ਦੇਖੋ ਤੁਸੀਂ ਗੱਡੀਆਂ ਦੀ, ਟੈਂਪੋ ਟਰੈਵਲਰ ਗੱਡੀਆਂ ਦੀ ਤੇ ਹੋਰ ਗੱਡੀਆਂ ਦੇ ਕਿੰਨੀ ਵੱਡਾ ਜਮਾਵੜਾ ਜਿਹੜਾ ਟੂਰਿਸਟ ਦਾ ਬਣਿਆ ਹੋਇਆ ਹੈ। ਬਹੁਤ ਸੋਹਣਾ ਢਾਬਾ ਹੈ। ਲਓ ਜੀ, ਆਖਰਕਾਰ ਮਨਾਲੀ ਪਹੁੰਚਣ ਵਾਲੇ ਆ, ਕੁਝ ਕੁ ਕਿਲੋਮੀਟਰ ਦਾ ਸਫ਼ਰ ਹੈ, ਤੁਹਾਨੂੰ ਦਿਖਾਵਾਂਗੇ। 11 ਕੁ ਦਾ ਵਕਤ ਹੋਇਆ, 11 ਵਜੇ ਨੇ। ਰਸਤੇ 'ਚ ਇੱਕ ਦੋ ਜਗ੍ਹਾ ਰੁਕ ਕੇ ਬ੍ਰੇਕਫਾਸਟ ਵਗੈਰਾ ਕੀਤਾ। ਤੇ ਰਸਤਾ ਦੇਖੋ ਤੁਸੀਂ, ਅਜੇ ਵੀ ਰਸਤਾ ਜਿਹੜਾ ਸੇਮ ਹੀ ਹੈ, ਫੋਰ ਲੇਨ ਭਾਵੇਂ ਕਿ ਨਹੀਂ, ਪਰ ਫਿਰ ਵੀ ਇਹ ਵੱਡਾ ਹਾਈਵੇ ਹੈ, ਬਹੁਤ ਖੁੱਲ੍ਹਾ। ਭੁੰਤਰ ਤੋਂ ਜਿਹੜਾ ਮਨਾਲੀ ਨੂੰ ਆਉਂਦਾ ਹੈਗਾ, ਕੁੱਲੂ ਤੋਂ ਕੁੱਲੂ ਤੱਕ ਜਿਹੜਾ ਫੋਰ ਲੇਨ ਹੈ, ਉਸ ਤੋਂ ਅੱਗੇ ਬਹੁਤ ਸੋਹਣਾ ਰੋਡ ਜਿਹੜਾ ਜਾ ਰਿਹਾ ਹੈ। ਬਰਫ਼ ਦੀਆਂ ਖੂਬਸੂਰਤ ਵਾਦੀਆਂ ਬਿਲਕੁਲ ਤੁਹਾਡੀਆਂ ਅੱਖਾਂ ਦੇ ਵਿੱਚ ਪੈਣ ਲੱਗ ਜਾਣਗੀਆਂ ਇੱਥੇ ਆ ਕੇ ਬਹੁਤ ਨੇੜਿਓਂ। ਸੋ ਕਰੀਬ 11:30 ਵਜੇ, 11:15 ਵਜੇ ਮਨਾਲੀ ਪਹੁੰਚ ਚੁੱਕੇ ਹਾਂ। ਜਿਹੜੀ ਆਪਾਂ ਗੱਲ ਕਰਦੇ ਸੀ ਰੂਟ ਪਲਾਨ ਦੀ, ਬਹੁਤ ਵਧੀਆ ਰੂਟ ਪਲਾਨ ਰਿਹਾ ਸੰਖੇਪ ਦੇ ਵਿੱਚ। ਤੇ ਇੱਕ ਗੱਲ ਇਹ ਹੈਗੀ, ਦੇਖੋ ਜਿਵੇਂ ਆਪਾਂ ਸ਼ਿਮਲਾ ਜਾਂ ਹੋਰ ਕੁਫਰੀ ਸਾਈਡ ਜਾਂਦੇ ਆ, ਚਹਿਲ ਜਾਂਦੇ ਆ ਟੂਰਿਸਟ ਜਾਂ ਮੀਟਿੰਗ ਵਗੈਰਾ ਲਈ, ਉਧਰ ਬਰਫ਼ ਵਗੈਰਾ ਦੀ ਬੜੀ ਕਿੱਲਤ ਰਹਿੰਦੀ ਹੈ, ਮੰਨ ਲਓ ਠੰਡ ਓਨਾ ਮੌਸਮ ਨਹੀਂ ਮਿਲਦਾ। ਇੱਧਰ ਤੁਸੀਂ ਕਿਸੇ ਵੀ ਮੌਸਮ ਦੇ ਵਿੱਚ ਆ ਜਾਓ, ਠੰਡ ਬਹੁਤ ਮਿਲਦੀ ਹੈ। ਮੌਸਮ ਅੱਜ ਮੰਨ ਲਓ ਇੱਥੇ ਮਾਈਨਸ 6-7 ਡਿਗਰੀ ਹੋ ਰਿਹਾ ਹੈਗਾ। ਦੇਖੋ ਰਾਤ ਦਾ ਕੀ ਟੈਂਪਰੇਚਰ ਰਹਿੰਦਾ, ਪਰ 4 ਹੈ ਮਾਈਨਸ ਇੱਥੇ ਹੁਣ। ਤੇ ਸੋ ਇੰਨੀ ਕੁ ਸੀ ਜਾਣਕਾਰੀ ਵੀ ਜਿਹੜੀ ਤੁਹਾਨੂੰ ਰਾਹ ਰਸਤਾ ਦੱਸਿਆ ਹੈਗਾ ਸਾਰਾ, ਬਹੁਤ ਖੂਬਸੂਰਤ ਰਾਹ ਰਸਤਾ ਹੈ, ਕੋਈ ਕਿਤੇ ਦਿੱਕਤ ਨਹੀਂ। ਤੇ ਜਦੋਂ ਵੀ ਤੁਸੀਂ ਆਉਣਾ ਚਾਹੋ ਤਾਂ ਆ ਸਕਦੇ ਹੋ। ਇਸੇ ਸੰਦਰਭ ਦੇ ਵਿੱਚ ਜਿਹੜਾ ਇਹ ਬਲੌਗ ਬਣਾਇਆ ਵੀ ਰਸਤਾ ਕਿਸ ਤਰ੍ਹਾਂ ਦਾ ਹੈਗਾ ਮਨਾਲੀ ਦਾ, ਕੁੱਲੂ ਦਾ ਤੇ ਰੋਹਤਾਂਗ ਸਾਈਡ ਦਾ। ਬਹੁਤ ਵਧੀਆ ਰਸਤਾ ਹੈਗਾ। ਤੇ ਅੱਜ ਦਾ ਬਲੌਗ ਇੰਨਾ ਕੁ। ਧੰਨਵਾਦ ਜੀ।